ਕੱਲ੍ਹ ਇੱਕ ਬੜੀ ਪਿਆਰੀ ਚਰਚਾ ਦੇਖਣ ਨੂੰ ਮਿਲੀ the lallantop channel ਦੇ ਉੱਪਰ, ਜਾਵੇਦ ਅਖਤਰ ਸਾਹਿਬ ਤੇ ਇੱਕ ਇਸਲਾਮ ਨਾਲ ਸੰਬੰਧਿਤ ਮੁਫਤੀ ਸਾਹਿਬ ਉਹਨਾਂ ਨੂੰ ਕਹਿੰਦੇ ਸੀ, ਉਹਨਾਂ ਦੇ ਬੁਲਾਰੇ ਸੀ। ਆਸਤਕ ਨਾਸਤਕ ਦੇ ਵਿੱਚ ਵਿਸ਼ਾ ਸੀ ਕਿ ਰੱਬ ਹੈ ਜਾਂ ਨਹੀਂ। ਬੜੀ ਅੱਛੀ ਬਹਿਸ ਸੀ। ਸਭ ਤੋਂ ਪਹਿਲੀ ਗੱਲ ਇੱਕ ਚੈਨਲ ਦੇ ਉੱਪਰ, ਤੇ ਜਿਹੜੇ ਉਹ ਐਂਕਰ ਸੀ, ਜਿਹੜੇ ਰਿਪੋਰਟਰ ਨੇ, ਮੈਂ ਉਹਨਾਂ ਦੀਆਂ ਬੜੀਆਂ ਮਤਲਬ ਜਿਹੜੀ ਉਹ ਇੰਟਰਵਿਊ ਲੈਂਦੇ ਆ ਜਾਂ ਪੋਡਕਾਸਟ ਕਰਦੇ ਆ, ਬੜਾ ਸੋਹਣਾ ਉਹਨਾਂ ਦਾ ਤਰੀਕਾ ਹੈ। ਉਹ ਪਹਿਲਾਂ ਸਟੱਡੀ ਕਰਦੇ ਆ। ਪਹਿਲਾਂ ਤਾਂ ਮੈਂ ਇਸ ਗੱਲ ਦੀ ਮਤਲਬ ਆਪਾਂ ਨੂੰ ਬੜਿਆਂ ਨੂੰ ਸਿੱਖਣਾ ਚਾਹੀਦਾ ਜਿਹੜੇ ਪੰਜਾਬੀ ਪੋਡਕਾਸਟਰ ਨੇ। ਮੈਂ ਪੰਜਾਬ ਦੇ ਜਿਹੜੇ ਵੱਡੇ ਦੋ ਪੋਡਕਾਸਟ ਕਰਦੇ ਨੇ ਯੂਟਿਊਬ ਤੇ, ਸਾਹਮਣੇ ਉਹ ਮਤਲਬ ਬਿਠਾ ਕੇ ਜਿਹੜਾ ਮਹਿਮਾਨ ਸੱਦਿਆ ਏ ਤੇ ਉਹਨੂੰ ਇਹ ਕਹਿਣਾ ਕਿ ਆਪਣੇ ਬਾਰੇ ਦੱਸੋ ਜੀ। ਉਹ ਫਿਰ ਦੱਸਦਾ, ਕਹਿੰਦਾ ਜੀ ਮੈਨੂੰ ਵਧੀਆ ਲੱਗ ਰਿਹਾ, ਆਪਣੇ ਬਾਰੇ ਦੱਸੋ। <laughs> ਮੈਂ ਵਿਸ਼ਾ ਇਹ ਨਹੀਂ ਆ, ਮਤਲਬ ਬਿਨਾਂ ਸਟੱ ਇੱਕ ਐਸਾ ਵੀ ਆਪਣੇ ਪੰਜਾਬੀ ਯੂਟਿਊਬਰ ਨੇ ਜਿਹੜਾ ਪੋਡਕਾਸਟ ਕਰਦਾ, ਉਹਨੇ ਬੁਲਾਇਆ ਤੇ ਉਹ ਕਹਿੰਦਾ ਜੀ ਆਪਣੇ ਬਾਰੇ ਦੱਸੋ, ਮੈਂ ਤੁਹਾਡੇ ਬਾਰੇ ਬਹੁਤਾ ਨਹੀਂ ਜਾਣਦਾ, ਮੈਂ ਤੁਹਾਨੂੰ ਇਸ ਕਰਕੇ ਬੁਲਾਇਆ ਕਿਉਂਕਿ ਤੁਹਾਡੇ ਬਾਰੇ ਥੱਲੇ ਕਮੈਂਟ ਬੜੇ ਆਏ ਸੀ। ਬਿਨਾਂ ਕੋਈ ਸਟੱਡੀ ਕੀਤੇ। ਉਤੋਂ ਬੰਦੇ ਨੂੰ ਜਦੋਂ ਤੁਸੀਂ ਦੇਖੋਗੇ ਉਹਦੇ ਕਿਤੇ the lallantop channel ਦੇ ਉੱਪਰ ਇੱਕ ਉਹਨਾਂ ਦਾ ਪ੍ਰੋਗਰਾਮ ਹੈ ਬੈਠਕੀ, ਵੱਖ-ਵੱਖ ਬੁਲਾਰਿਆਂ ਨੂੰ ਬੁਲਾਉਂਦੇ, ਉਹਦੇ ਬਚਪਨ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਤੱਕ ਉਹ ਬੰਦਾ ਸਟੱਡੀ ਕਰਦਾ ਜਿਹੜੇ ਬੁਲਾਰੇ ਨੂੰ ਬੁਲਾਉਂਦਾ, ਇਹਦੀ ਖੂਬੀ ਹੈ ਬੰਦੇ ਦੀ। ਤੇ ਜਿਹੜਾ ਵਿਸ਼ਾ ਸੀ, ਬਿਨਾਂ ਉਹਨਾਂ ਨੇ ਸ਼ੁਰੂ ਦੇ ਵਿੱਚ ਹੀ ਜਿਹੜੀਆਂ ਸ਼ਰਤਾਂ ਦੱਸੀਆਂ, ਬਿਨਾਂ ਕਿਸੇ ਬਹਿਸ ਜਾਂ ਸਿਰ ਫਸਾਉਣ ਤੋਂ ਸੋਹਣੇ ਤਰੀਕੇ ਨਾਲ ਉਹਨਾਂ ਨੇ ਹੈਂਡਲ ਕੀਤਾ। ਪੰਦਰਾਂ ਪੰਦਰਾਂ ਮਿੰਟ ਦੇ ਵਿੱਚ ਉਹਨਾਂ ਨੇ ਸੱਤ ਸੱਤ ਮਿੰਟ ਦੇ ਵਿੱਚ ਉਹ ਸਾਰਾ ਦੋ ਘੰਟਿਆਂ ਨੂੰ ਵੰਡਿਆ ਹੋਇਆ ਸੀ ਤੇ ਵਾਰੀ-ਵਾਰੀ ਉਹ ਬੋਲਦੇ ਸੀ, ਆਪੋ ਆਪਣੀ ਉਹ ਦਲੀਲਾਂ ਰੱਖਦੇ ਸੀ। ਉਸ ਤੋਂ ਬਾਅਦ ਵੱਖ-ਵੱਖ ਚੈਨਲਾਂ ਦੇ ਉੱਪਰ ਵੀਡੀਓ ਅਪਲੋਡ ਕੀਤੀਆਂ ਗਈਆਂ ਸਾਰਿਆਂ ਨੇ ਕਿ ਲਓ ਜੀ ਜਿੱਤ ਹੋ ਗਈ, ਉਹ ਆਪਣੇ ਤੌਰ ਤੇ। ਹਾਲਾਂਕਿ ਮੈਂ ਜਾਵੇਦ ਅਖਤਰ ਸਾਹਿਬ ਦੇ ਹੱਕ ਦੇ ਵਿੱਚ ਵੀਡੀਓ ਘੱਟ ਦੇਖੀਆਂ, ਕਿਉਂਕਿ ਬਹੁ ਗਿਣਤੀ ਸਾਡੇ ਦੇਸ਼ ਦੇ ਵਿੱਚ ਧਾਰਮਿਕ ਲੋਕਾਂ ਦੀ ਹੈ, ਜਿਹੜੇ ਧਾਰਮਿਕ ਸੋਚ ਰੱਖਣ ਵਾਲੇ ਜਾਂ ਮਨੌਤਾ ਮੰਨਣ ਵਾਲੇ ਨੇ। ਸੋ ਬਹੁਤੀਆਂ ਜਿਹੜੀਆਂ ਵੀਡੀਓ ਮੇਰੇ ਸਾਹਮਣੇ ਆਈਆਂ, ਉਹ ਜਿਹੜੇ ਮੁਫਤੀ ਸਾਹਿਬ ਸੀ ਇਸਲਾਮ ਦੇ ਬੁਲਾਰੇ ਸੀ, ਉਹਨਾਂ ਦੇ ਹੱਕ ਦੇ ਵਿੱਚ ਸੀ ਕਿ ਜਿੱਤ ਰਹੀ ਆ ਹਨਾ, ਜਾਵੇਦ ਅਖਤਰ ਸਾਹਿਬ ਨੂੰ ਗੱਲ ਨਹੀਂ ਆਈ, ਤੇ ਉਹ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਦੇਖਣ ਨੂੰ ਮਿਲੀਆਂ। ਹਾਲਾਂਕਿ ਉਹ ਡਿਬੇਟ ਦੇ ਵਿੱਚ ਸ਼ੁਰੂ ਦੇ ਵਿੱਚ ਤੇ ਅੰਤ ਤੇ ਜਾ ਕੇ ਵੀ ਕਿਹਾ ਗਿਆ ਇਹ ਇਹ ਨਾਸਤਕ ਤੇ ਇਸਲਾਮ ਦੀ ਡਿਬੇਟ ਨਹੀਂ ਹੈ, ਸਿਰਫ ਇੱਕ ਧਰਮ ਨੂੰ ਰੱਬ ਨੂੰ ਮੰਨਣ ਵਾਲਾ ਤੇ ਇੱਕ ਰੱਬ ਨੂੰ ਨਾ ਮੰਨਣ ਵਾਲਾ ਹੈ, ਇਸਲਾਮ ਦੀ ਡਿਬੇਟ ਨਹੀਂ ਹੈਗੀ। ਤੇ ਉਹਦੇ ਵਿੱਚ ਇੱਕ ਹੋਰ ਗੱਲ ਚੰਗੀ ਸੀ, ਉਹ ਪੂਰੀ ਜਿਹੜੀ ਵਿਚਾਰ ਚਰਚਾ ਸੀ ਉਹਦੇ ਵਿੱਚ ਉਹਨਾਂ ਦੇ ਜਿਹੜਾ ਪਵਿੱਤਰ ਗ੍ਰੰਥ ਹੈ ਕੁਰਾਨ ਦੇ ਵਿੱਚੋਂ ਕੋਈ ਵੀ ਉਦਾਹਰਨ ਨਹੀਂ ਦਿੱਤੀ ਗਈ ਕਿ ਕੁਰਾਨ ਦੇ ਵਿੱਚ ਆਹ ਲਿਖਿਆ ਹੋਇਆ ਹੈ, ਹਜ਼ਰਤ ਮੁਹੰਮਦ ਸਾਹਿਬ ਆਹ ਕਹਿੰਦੇ ਨੇ। ਮੈਨੂੰ ਲੱਗਦਾ ਕਿ ਉਹਨੇ ਲਫ਼ਜ਼ ਨਹੀਂ ਵਰਤਿਆ। ਅੱਛੀ ਗੱਲ ਇਹ ਹੈ ਇਸ ਵਿਚਾਰ ਚਰਚਾ ਦੇ ਵਿੱਚ, ਜਦੋਂ ਅਸੀਂ ਕਿਸੇ ਦੇ ਸਾਹਮਣੇ ਆਪਣੇ ਧਾਰਮਿਕ ਗ੍ਰੰਥ, ਆਪਣੇ ਪੈਗੰਬਰ ਦੀ ਗੱਲ ਰੱਖਾਂਗੇ ਕਿ ਸਾਡਾ ਪੈਗੰਬਰ ਇਹ ਆਂਦਾ ਹੈ, ਤੇ ਲਾਜ਼ਮੀ ਗੱਲ ਹੈ ਜਿਹੜਾ ਸਾਹਮਣੇ ਬੈਠਾ ਹੈ, ਜਿਹੜਾ ਧਰਮ ਨੂੰ ਜਾਂ ਤੁਹਾਡੇ ਧਰਮ ਨੂੰ ਜਾਂ ਰੱਬ ਨੂੰ ਨਹੀਂ ਮੰਨਣ ਵਾਲਾ, ਤੇ ਉਹ ਉਸ ਗੱਲ ਨੂੰ ਕੱਟੇਗਾ, ਉਹ ਦਲੀਲ ਦੇ ਕੇ ਉਹਨੂੰ ਝੁਠਿਆਏਗਾ। ਉਹ ਕਹੇਗਾ ਕਿ ਮੈਂ ਬਿਲਕੁਲ ਇਹ, ਜਾਂ ਉਹ ਸਾਇੰਸ ਦੀ ਦਲੀਲ ਦੇਵੇਗਾ ਜਾਂ ਆਪਣੇ ਧਰਮ ਦੀ ਦਲੀਲ ਦੇਵੇਗਾ, ਜਿੱਥੇ ਵੀ ਚਰਚਾ ਹੁੰਦੀ ਜਦੋਂ ਤੁਸੀਂ ਰੱਖਦੇ ਹੋ। ਤੇ ਫਿਰ ਇਸ ਗੱਲ ਤੇ ਭੜਕਣਾ ਕਿ ਦੇਖੋ ਜੀ ਸਾਡੇ ਗ੍ਰੰਥ ਨੂੰ ਰੱਦ ਕਰਤਾ, ਇਹ ਤੇ ਅਟਲ ਹੈ, ਕਦੋਂ ਤੋਂ ਚੱਲਿਆ ਆ ਰਿਹਾ ਇਹਨੂੰ ਤੁਸੀਂ ਜਦੋਂ ਤੁਸੀਂ ਆਪਣੀ ਬਹਿਸ ਦੇ ਵਿੱਚ, ਆਪਣੀ ਚਰਚਾ ਦੇ ਵਿੱਚ ਆਪਣੇ ਧਰਮ ਦੀ ਕੋਈ ਚੀਜ਼ ਉਹਦੇ ਸਾਹਮਣੇ ਰੱਖੋਗੇ ਤੇ ਉਹ ਕੱਟੇਗਾ, ਕਿਉਂਕਿ ਜਦੋਂ ਉਹ ਦਲੀਲਾਂ ਰੱਖ ਰਿਹਾ ਹੈ ਤੇ ਤੁਸੀਂ ਧੜਾ ਧੜ ਉਹਨੂੰ ਕੱਟੀ ਜਾ ਰਹੇ ਜੇ, ਆਹ ਦੇਖੋ ਮੈਂ ਨਹੀਂ ਸਹਿਮਤ ਇਹਦੇ ਉੱਤੇ, ਆਹ ਦਲੀਲ ਇਹਦੇ ਉੱਤੇ ਆਹ ਦਲੀਲ ਹੈ, ਤੇ ਤੁਸੀਂ ਕਹੋ ਜੀ ਸਾਡਾ ਧਾਰਮਿਕ ਆਗੂ ਜਾਂ ਪੈਗੰਬਰ ਜਾਂ ਗੁਰੂ ਆਹ ਗੱਲ ਕਹਿੰਦਾ ਹੈ, ਹੈਨਾ। ਮੰਨ ਲਓ ਸਿੱਖ ਧਰਮ ਵੱਲੋਂ ਕਿਹਾ ਜਾਵੇ ਕਿ ਗੁਰੂ ਨਾਨਕ ਸਾਹਿਬ ਜੀ ਆਹ ਗੱਲ ਕਹਿੰਦੇ ਆ, ਤੇ ਉਹ ਜੇ ਸਾਹਮਣੇ ਵਾਲਾ ਗੱਲ ਕੱਟ ਦੇ ਤੇ ਫਿਰ ਇਤਰਾਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਵੀ ਉਹਦੀਆਂ ਦਲੀਲਾਂ ਕੱਟ ਰਹੇ ਹਾਂ। ਉਹਦੇ ਵਿੱਚ ਜਿਹੜਾ ਇਸਲਾਮ ਦਾ ਬੁਲਾਰਾ ਸੀ ਉਹਨੇ ਹਜ਼ਰਤ ਮੁਹੰਮਦ ਸਾਹਿਬ ਤੇ ਕੁਰਾਨ ਦੇ ਵਿੱਚੋਂ ਕੋਈ ਵੀ ਕੋਟੇਸ਼ਨ ਨਹੀਂ ਦਿੱਤੀ ਕਿ ਉਹ ਜਾਵੇਦ ਅਖਤਰ ਸਾਹਿਬ ਉਹਨੂੰ ਰੱਦ ਕਰਕੇ ਕਹਿਣ ਕਿ ਇਹ ਤੇ ਮੈਂ ਮੰਨਦਾ ਹੀ ਨਹੀਂ ਆ, ਜਾਂ ਅੱਜ ਇਹ ਚੀਜ਼ ਪ੍ਰਵਾਨ ਹੀ ਨਹੀਂ ਹੋ ਸਕਦੀ। ਠੀਕ ਹੈ, ਉਹ ਜਿਹੜੀਆਂ ਸਾਇੰਸ ਦੇ ਆਧਾਰ ਤੇ ਉਹਨਾਂ ਨੇ ਗੱਲਾਂ ਕੀਤੀਆਂ। ਦੂਸਰੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਮੈਂ ਇੱਕ ਥੋੜ੍ਹੀ ਜਿਹੀ ਇੱਥੇ ਹੋਰ ਗੱਲ ਦੱਸਦਾ। ਜੇ ਤੁਸੀਂ ਆਪਣੀ ਚੀਜ਼ ਕਿਸੇ ਸਾਹਮਣੇ ਵਾਲੇ ਨੂੰ ਐਕਸਪਲੇਨ ਸਹੀ ਢੰਗ ਨਾਲ ਨਹੀਂ ਕਰ ਪਾਉਂਦੇ, ਆਸਟਰੀਆ ਦੇ ਵਿੱਚ ਇੱਕ ਵਾਰੀ ਕੀਰਤਨ ਚੱਲ ਰਿਹਾ ਸੀ, ਇੱਕ ਗੋਰਾ ਆਇਆ, ਉਹਨੇ ਦੇਖਿਆ ਸ਼ਬਦ ਚੱਲ ਰਿਹਾ ਸੀ ਕਿ ਦੁੱਖ ਦਾਰੂ ਸੁੱਖ ਰੋਗ ਭਇਆ, ਤੇ ਉਹ ਜਿਹੜਾ ਮੁੰਡਾ ਸੀ ਉਹ ਜਰਮਨੀ ਜਾਣਦਾ ਸੀ, ਤੇ ਉਹਨੇ ਪੁੱਛਿਆ ਕੀ ਗਾ ਰਹੇ ਨੇ, ਤੇ ਉਹਨੇ ਦੱਸਿਆ ਕਿ ਇਹ ਸਾਡਾ ਜਿਹੜੀ ਆ ਪਵਿੱਤਰ ਗ੍ਰੰਥ ਹੈ, ਉਹਦੀ ਜਿਹੜੀ ਆ ਸਾਡੇ ਗੁਰੂ ਨੇ ਉਹਨਾਂ ਵੱਲੋਂ ਇਹ ਉਚਾਰਨ ਕੀਤੀ ਹੋਈ ਹੈ। ਤੇ ਉਹ ਕਹਿੰਦਾ ਕਹਿ ਕੀ ਰਹੇ ਨੇ। ਉਹਨੇ ਐਪ ਖੋਲ੍ਹਿਆ, ਉਹਦੇ ਵਿੱਚੋਂ ਟਰਾਂਸਲੇਟਰ ਕੱਢਿਆ, ਇੰਗਲਿਸ਼ ਸੀ ਜੋ ਟਰਾਂਸਲੇਟ ਹੋਇਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਤੇ ਤਕਲੀਫਾਂ ਨੇ ਉਹ ਮੇਰੇ ਦਾਰੂ ਨੇ, ਤੇ ਸੁੱਖ ਰੋਗ ਭਇਆ, ਜੇ ਮੈਨੂੰ ਸੁੱਖ ਆਉਂਦਾ ਹੈ ਤੇ ਉਹ ਮੇਰੇ ਵਾਸਤੇ ਬਿਮਾਰੀ ਹੈ, ਰੋਗ ਹੈ। ਉਹਨੇ ਬੋਲ ਕੇ ਇਸ ਤਰ੍ਹਾਂ ਦੱਸਤਾ। ਤੇ ਉਸ ਗੋਰੇ ਨੇ ਇੱਕ ਬੜਾ ਮਤਲਬ ਆਪਾਂ ਕਹਿ ਦਈਏ ਕਿ ਨਾ ਵਰਤਣਯੋਗ ਲਫ਼ਜ਼ ਜਿਹੜਾ ਹੈ ਬਾਣੀ ਪ੍ਰਤੀ ਤੇ ਉਹਨੂੰ ਰਚਣ ਵਾਲੇ ਪ੍ਰਤੀ ਵਰਤਿਆ। ਜਦੋਂ ਉਹਨੂੰ ਇਹ ਦੱਸਿਆ ਕਿ ਜਿਹੜੇ ਜ਼ਿੰਦਗੀ ਦੇ ਵਿੱਚ ਜਦੋਂ ਸੁੱਖ ਆਉਂਦੇ ਨੇ ਉਹ ਬਿਮਾਰੀਆਂ ਨੇ, ਉਹ ਸਾਡੇ ਵਾਸਤੇ ਰੋਗ ਨੇ, ਤੇ ਜਿਹੜੇ ਦੁੱਖ ਆਉਂਦੇ ਨੇ ਉਹ ਸਾਡੀ ਜ਼ਿੰਦਗੀ ਦਾ ਦਾਰੂ ਨੇ। ਤੇ ਉਹ ਜਦੋਂ ਇੰਨੀ ਗੱਲ ਉਹਨੇ ਟਰਾਂਸਲੇਟਰ ਕੱਢਿਆ, ਪੜ੍ਹ ਕੇ ਦੱਸਤੀ, ਉਹਦੇ ਭਾਵ ਅਰਥ ਆ ਜਾਂ ਇਹ ਗੱਲ ਕਿਉਂ ਕਹੀ ਗਈ ਹੈ, ਹੈਨਾ, ਇਹਦਾ ਭਾਵ ਕੀ ਹੈ, ਤੇ ਉਹ ਬਿਨਾਂ ਦੱਸੇ ਤੋਂ ਉਹਨੇ ਮਜ਼ਾਕੀਆ ਤਰੀਕੇ ਨਾਲ ਆਖਿਆ ਸੀ ਗੁਰੂ ਮਤਲਬ ਉਹ ਗੁਰਬਾਣੀ ਪ੍ਰਤੀ। ਮੈਂ ਇਸ ਕਰਕੇ ਆਖਿਆ ਕਿ ਜਦੋਂ ਤੁਸੀਂ ਕਿਤੇ ਵੀ ਜਾ ਕੇ ਆਪਣਾ ਹਰ ਥਾਂ ਤੇ ਕਹਿ ਦੇਣਾ ਕਿ ਆਹ ਗੱਲ ਹੈ, ਤੁਸੀਂ ਆਪਣੇ ਤੌਰ ਤੇ ਚਰਚਾ ਕਰੋ। ਜੇ ਤੁਹਾਡੇ ਗੁਰਬਾਣੀ ਦੀ ਜਾਂ ਆਪਣੇ ਗ੍ਰੰਥ ਦੀ ਜਾਂ ਆਪਣੇ ਧਾਰਮਿਕ ਗੁਰੂਆਂ ਦੀ ਤੁਸੀਂ ਰਿਸਪੈਕਟ ਕਰਦੇ ਹੋ, ਤੇ ਥਾਂ ਤੇ ਜਾ ਕੇ ਕਹੋ ਜੀ ਆਹ ਗੱਲ ਕਹੀ ਹੈ, ਤੇ ਸਾਹਮਣੇ ਵਾਲਾ ਆਪਣੇ ਸ਼ਬਦਾਂ ਦੇ ਵਿੱਚ ਉਹਨੂੰ ਕੱਟ ਸਕਦਾ, ਉਹਨੂੰ ਰੱਦ ਕਰ ਸਕਦਾ, ਉਹਨੂੰ ਝੂਠਾ ਕਹਿ ਸਕਦਾ ਹੈ। ਇਸ ਚਰਚਾ ਦੇ ਵਿੱਚ ਇੱਕ ਚੀਜ਼ ਜਿਹੜੀ ਵਧੀਆ ਸੀ ਕਿ ਉਹਨੇ ਆਪਣੇ ਧਾਰਮਿਕ ਗ੍ਰੰਥ ਜਾਂ ਧਾਰਮਿਕ ਪੈਗੰਬਰ ਦਾ ਨਾਮ ਨਹੀਂ ਲਿਆ।
ਦੂਸਰੀ ਗੱਲ ਕਿ ਉਹ ਚਰਚਾ ਜਿਹੜੀ ਚੱਲੀ, ਉਸ ਤੋਂ ਬਾਅਦ ਵੀਡੀਓ, ਉਸ ਤੋਂ ਬਾਅਦ ਜਿਹੜੇ ਆ ਉਹ ਇਸਲਾਮਿਕ ਬੁਲਾਰਾ ਜਿਹਨੇ ਜਾਵੇਦ ਸਾਹਿਬ ਨਾਲ ਚਰਚਾ ਕੀਤੀ, ਉਹਨੇ ਇੱਕ ਪੋਡਕਾਸਟ ਵੀ ਕੀਤਾ ਤੇ ਉਹ ਖੁਦ ਨੂੰ ਜਿਸ ਤਰ੍ਹਾਂ ਜਿੱਤਿਆ ਪ੍ਰਦਰਸ਼ਿਤ ਕਰ ਰਹੇ ਸੀ ਕਿ ਸਾਡੀ ਜਿੱਤ ਹੋਈ ਹੈ, ਤੇ ਜਾਵੇਦ ਸਾਹਿਬ ਦਾ ਮਜ਼ਾਕ ਵੀ ਉਡਾਇਆ ਗਿਆ, ਜਿਹੜਾ ਕਿ ਚਾਹੀਦਾ ਨਹੀਂ ਆ ਕਿ ਤੁਹਾਡੀ ਚਰਚਾ ਹੈ, ਕਿਉਂਕਿ ਜਾਵੇਦ ਸਾਹਿਬ ਨੇ ਕੁਝ ਇੰਗਲਿਸ਼ ਦਾ ਲਫ਼ਜ਼, ਉਹ ਹੁਣ ਮੈਨੂੰ ਵੀ ਨਹੀਂ ਬੋਲਣਾ ਆਉਣਾ, ਉਹ ਵਾਰ-ਵਾਰ ਇੰਗਲਿਸ਼ ਦਾ ਸ਼ਬਦ ਉਹਨੇ ਦੋ ਤਿੰਨ ਵਾਰੀ ਆਪਣੇ ਜਦੋਂ ਉਹਦੀ ਇਸਲਾਮਿਕ ਜਿਹੜਾ ਬੁਲਾਰਾ ਸੀ ਉਹਦੀ ਵਾਰੀ ਆਉਂਦੀ ਸੀ ਉਹਨੇ ਬੋਲਿਆ, ਤੇ ਜਾਵੇਦ ਸਾਹਿਬ ਨੇ ਲਾਸਟ ਤੇ ਆਖਿਆ ਕਿ ਕਿ ਭਾਈ ਮੈਨੂੰ ਇੱਕ ਵਾਰੀ ਇਹ ਦੱਸ ਕਿ ਤੇਰੇ ਲਫ਼ਜ਼ ਦਾ ਮਤਲਬ ਕੀ ਆ, ਤੂੰ ਕਹਿਣਾ ਕੀ ਚਾਹ ਰਿਹਾ, ਮੈਨੂੰ ਐਕਸਪਲੇਨ ਕਰ। ਤੇ ਉਸ ਚੀਜ਼ ਨੂੰ ਵੀ ਇੱਕ ਮਜ਼ਾਕੀਆ ਤਰੀਕੇ ਨਾਲ ਉਹ ਬਾਅਦ ਦੇ ਵਿੱਚ ਜਿਹੜਾ ਪੋਡਕਾਸਟ ਮੈਂ ਸੁਣਿਆ ਉਹਦੇ ਵਿੱਚ ਕਿਹਾ ਕਿ ਮਤਲਬ ਜਾਵੇਦ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਸੀ, ਹਨਾ, ਐਂਡ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਗੱਲ ਕੀ ਚੱਲ ਰਹੀ ਹੈ। ਨਹੀਂ, ਮੰਨ ਲਓ ਮੇਰੀ ਚਰਚਾ ਚੱਲ ਰਹੀ ਹੈ, ਕੋਈ ਸਾਹਮਣੇ ਵਾਲਾ ਕਹੀ ਜਾਵੇ ਕਿ ਇਨਸਾਨ ਨੂੰ ਆਜ਼ਾਦੀ ਚਾਹੀਦੀ ਹੈ, ਇਨਸਾਨ ਨੂੰ ਬੋਲਣ ਦੀ ਆਜ਼ਾਦੀ ਹੈ, ਇਨਸਾਨ ਜਿੱਥੇ ਮਰਜ਼ੀ ਜਾ ਸਕਦਾ, ਇਨਸਾਨ ਨੂੰ ਆਜ਼ਾਦੀ ਚਾਹੀਦੀ ਹੈ। ਤੇ ਜੇ ਮੈਂ ਅੱਧੇ ਘੰਟੇ ਬਾਅਦ ਉਹ ਵਾਰ-ਵਾਰ ਕਵੇ ਤੇ ਜੇ ਮੈਂ ਇਹ ਕਹਿ ਦਾਂ ਕਿ ਮੈਨੂੰ ਇੱਕ ਵਾਰੀ ਯਾਰ ਇਹ ਐਕਸਪਲੇਨ ਕਰ, ਤੂੰ ਆਜ਼ਾਦੀ ਕਹਿੰਦਾ ਕਿਹਨੂੰ ਆ, ਆਜ਼ਾਦੀ ਦਾ ਮਤਲਬ ਕੀ ਹੈ, ਤੂੰ ਇਹ ਲਫ਼ਜ਼ ਵਰਤ ਰਿਹਾ ਆਜ਼ਾਦੀ ਆਜ਼ਾਦੀ, ਤੂੰ ਇਹਨੂੰ ਐਕਸਪਲੇਨ ਕਰ, ਹੈਨਾ। ਉਹ ਮਤਲਬ ਉੱਥੇ ਮੈਨੂੰ ਲੱਗਦਾ ਭਾਵ ਉਹ ਸੀ ਕਿ ਤੂੰ ਇਹਨੂੰ ਐਕਸਪਲੇਨ ਕਰ, ਤੂੰ ਆਹ ਲਫ਼ਜ਼ ਇੰਗਲਿਸ਼ ਦਾ ਜਿਹੜਾ ਵਾਰ-ਵਾਰ ਯੂਜ਼ ਕਰ ਰਿਹਾ ਵਾ, ਇਹਨੂੰ ਖੋਲ ਕੇ ਇਹ ਕਿੰਨਾ ਇਹਦਾ ਮਤਲਬ ਕੀ ਤੂੰ ਕੱਢ ਰਿਹਾ ਵਾ, ਉਹਨਾਂ ਵੇਖ ਕੇ ਤੂੰ ਇੰਗਲਿਸ਼ ਦਾ ਲਫ਼ਜ਼ ਬੋਲਿਆ ਤਾਂ ਮੈਂ ਜਵਾਬ ਗਲਤ, ਉਹ ਇੱਕ ਉਹਨੂੰ ਐਕਸਪਲੇਨ ਕਰਨ ਲਈ ਕਿਹਾ ਸੀ ਤੇ ਇਸ ਤਰ੍ਹਾਂ ਕਰਕੇ ਸੀ। ਤੇ ਮੈਂ ਦੇਖ ਰਿਹਾ ਸੀ ਕਿ ਉਹਨੂੰ ਧਿਰ ਜਿਹੜੀ ਆ ਖੁਦ ਨੂੰ ਜਿੱਤਿਆ ਦੋਨੋਂ ਧਿਰਾਂ ਦੇ ਵਿੱਚ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ। ਇਹ ਤੇ ਉਹ ਕੰਮ ਬਣ ਗਿਆ ਜਿਹੜਾ ਪੰਜਾਬ ਸ਼ਿੰਗਾਰ ਦਾ ਸੀ ਮਸਲਾ, ਬਾਬੇ ਖੇੜੀ ਵਾਲੇ ਦਾ ਜਿਹੜਾ ਘੋੜਾ ਸੀ, ਹੈ ਨਾ, ਉਹ ਕਹਿੰਦੇ ਸੀ ਵੀ ਸਾਡੇ ਵਾਲੇ ਦੇ ਕੰਨ ਕੁੰਡੇ, ਉਹ ਕਹਿੰਦੇ ਸਾਡੇ ਵਾਲੇ ਦੇ, ਵੀ ਜਿੰਨਾ ਚਿਰ ਘੋੜੇ ਦੌੜੇ ਨਹੀਂ ਆ, ਹੈ ਨਾ, ਵੀ ਜਿਹੜਾ ਅੱਗੇ ਨਿਕਲ ਜਾਵੇਗਾ ਪਤਾ ਲੱਗ ਜਾਏਗਾ। ਦੋਵੇਂ ਘੋੜੇ ਖਲੋਤੇ ਆ, ਹੁਣ ਉਹਦੀ ਜੱਜਮੈਂਟ। ਇੱਕ ਵਾਰੀ ਮੈਂ ਪੱਗ ਦੀ ਗੱਲ ਕੀਤੀ ਸੀ ਕਿ ਜਦੋਂ ਪੱਗ ਦਾ ਮੁਕਾਬਲਾ ਹੁੰਦਾ ਵਾ ਉਹਦੇ ਵਿੱਚ ਕਿੱਦਾਂ ਕਹਿ ਸਕਦੇ ਕਿ ਇਹਦੀ ਪੱਗ ਵਧੀਆ, ਇੱਕ ਨੇ ਪਟਿਆਲਾ ਸ਼ਾਹੀ ਬੰਨੀ ਆ, ਇੱਕ ਨੇ ਇਸ ਤਰ੍ਹਾਂ ਮੇਰੇ ਵਾਲੀ ਬਿਨਾਂ ਪੇਚਾਂ ਤੋਂ ਬੰਨੀ ਹੋਵੇਗੀ, ਇੱਕ ਨੇ ਉਹ ਜਿਹੜੀ ਇੰਦਰਜੀਤ ਨਿੱਕੂ ਵਾਲੀ ਬੰਨੀ ਹੋਵੇਗੀ, ਹਨਾ, ਕਿੰਨੇ ਸਟਾਈਲ ਨੇ। ਤੇ ਉਹ ਜੱਜ ਕਿੱਦਾਂ ਡਿਸਾਈਡ ਕਰੇਗਾ ਕਿ ਆਹ ਪੱਗ, ਹਾਂ ਭਾਈ ਆਹ ਹੋ ਸਕਦਾ ਪਟਿਆਲਾ ਸ਼ਾਹੀ ਉਹਨੇ ਉੱਪਰ ਨੂੰ ਕਰਕੇ ਪੇਚ ਕੱਢੇ ਆ, ਤੇ ਜਾਂ ਦੂਸਰਾ ਕਿੰਨੀਆਂ ਪੱਗਾਂ ਨੇ, ਉਹਦੇ ਵਿੱਚੋਂ ਇਹ ਸਿਲੈਕਟ ਕਿਵੇਂ ਹੋਵੇਗਾ ਕਿ ਆਹ ਪੱਗ ਜਿਹੜੀ ਆ ਪਰਫੈਕਟ ਹੈ, ਜਿਹੜੀ ਬਿਨਾਂ ਪੇਚਾਂ ਵਾਲੀ ਹੈ, ਹਨਾ, ਇੱਕ ਦੇ ਤੇ ਡੇਢ ਸੌ ਦੇ ਕਰੀਬ ਪੇਚ ਹੁੰਦੇ ਕਈਆਂ ਦੇ, ਕਿੱਦਾਂ ਉਹਦੇ ਉਹਦਾ ਕੀ ਜੱਜਮੈਂਟ ਹੈ ਕਿ ਆਹ ਜਿਹੜੀ ਪੱਗ ਹੈ ਇਹ ਪਰਫੈਕਟ ਹੈ, ਹੈਨਾ। ਸਿਰਫ ਜਿਹੜਾ ਮੁੰਡਾ ਜ਼ਿਆਦਾ ਸੋਹਣਾ ਹੁੰਦਾ, ਇਹ ਗੋਰਾ ਹੁੰਦਾ, ਇਹ ਮੁੱਛਾਂ ਕੁੰਡੀਆਂ ਨੇ ਤੇ ਤਿੱਖੇ ਨੈਣ ਨਕਸ਼ ਨੇ, ਉੱਤੇ ਪੱਗ ਹੈ, ਉਹ ਸੁਹੱਪਣ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਉਹਦੇ ਨੰਬਰ ਲਾਏ ਜਾਂਦੇ। ਮੈਂ ਇਸ ਕਰਕੇ ਇੱਕ ਵਾਰੀ ਕਿਹਾ ਸੀ ਕਿ ਪੱਗ ਦੀ ਜੱਜਮੈਂਟ ਮੈਨੂੰ ਨਹੀਂ ਪਤਾ ਲੱਗਾ ਕਿ ਕਿਵੇਂ ਕੀਤੀ ਜਾਂਦੀ ਹੈ, ਸਿਰਫ ਜਦੋਂ ਜੱਜ ਨੂੰ ਜਿਹੜੀ ਜਾਂ ਤੇ ਇੱਕ ਤਰ੍ਹਾਂ ਦੀ ਪੱਗ ਕਿਹਾ ਜਾਵੇ ਸਾਰੇ ਹੀ ਪਟਿਆਲਾ ਸ਼ਾਹੀ ਬੰਨਣਗੇ ਸ਼ਾਇਦ। ਉਸੇ ਤਰ੍ਹਾਂ ਮੈਂ ਘੋੜਿਆਂ ਦੀ ਗੱਲ ਕਰ ਰਿਹਾ ਸੀ। ਰੱਬ ਵਾਲੇ ਮਸਲੇ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ ਕਿ ਦੋਨਾਂ ਨੇ ਆਪਣੀਆਂ ਆਪਣੀਆਂ ਦਲੀਲਾਂ ਦਿੱਤੀਆਂ, ਤੁਸੀਂ ਸੁਣ ਕੇ ਦੇਖਿਓ, ਤੇ ਜਿਹੜੇ ਧਾਰਮਿਕ ਨੇ ਉਹਨਾਂ ਨੂੰ ਧਰਮ ਨਾਲ ਸੰਬੰਧਿਤ ਬੜਾ ਕੁਝ ਉਹਦੇ ਵਿੱਚੋਂ ਮਿਲ ਜਾਵੇਗਾ, ਨਵੀਆਂ ਦਲੀਲਾਂ ਮਿਲਣਗੀਆਂ। ਜਿਹੜੇ ਨਾਸਤਕ ਨੇ ਜਾਂ ਜਿਨ੍ਹਾਂ ਨੂੰ ਇਹ ਸਿਸਟਮ ਸਾਰਾ ਜਿਹੜਾ ਸਵਰਗ ਨਰਕ ਰੱਬ ਵਗੈਰਾ ਜਿਹੜਾ ਹੈ ਉਹਦੇ ਉੱਪਰ ਸ਼ੰਕਾ ਹੈ, ਉਹਨਾਂ ਨੂੰ ਉਹ ਸੰਬੰਧ ਦੇ ਵਿੱਚ ਬੜੀਆਂ ਦਲੀਲਾਂ ਮਿਲ ਜਾਣਗੀਆਂ। ਇਹਦੇ ਵਿੱਚ ਜਿੱਤ ਹਾਰ ਜਿਹੜੀ ਹੈ ਉਹ ਮੈਨੂੰ ਸਮਝ ਨਹੀਂ ਆਈ ਕਿ ਕਿਵੇਂ ਹੁੰਦੀ ਹੈ।
ਉਹ ਤੇ ਇਸ ਤਰ੍ਹਾਂ ਹੈ ਨਾ ਕਿ ਜਿਵੇਂ ਇੱਕ ਬੰਦ ਕਮਰਾ ਹੈ, ਸਾਹਮਣੇ ਦੋ ਜਣੇ ਬਿਠਾ ਦਿੱਤੇ ਜਾਣ, ਇੱਕ ਕਵੇ ਕਿ ਇਸ ਕਮਰੇ ਦੇ ਵਿੱਚ ਕੋਈ ਹੈਗਾ ਹੈ, ਦੂਸਰਾ ਕਵੇ ਕਿ ਮੈਂ ਨਹੀਂ ਮੰਨਦਾ ਜੀ ਇਸ ਕਮਰੇ ਦੇ ਵਿੱਚ ਕੋਈ ਨਹੀਂ ਨਾ। ਮਿਸਾਲ ਮੈਂ ਦੇ ਰਿਹਾ ਹਾਂ, ਦੋਨਾਂ ਨੂੰ ਕਿਹਾ ਜਾਵੇ ਕਿ ਦੱਸੋ ਭਾਈ ਤੁਸੀਂ ਮਤਲਬ ਚਰਚਾ ਕਰੋ, ਉਹ ਦਸ ਆਪਣੇ ਪੁਆਇੰਟ ਰੱਖ ਦਵੇ ਕਿ ਮੇਰੇ ਇਹ ਦਸ ਪੁਆਇੰਟ ਨੇ ਕਿ ਕਮਰੇ ਦੇ ਵਿੱਚ ਬੰਦਾ ਹੈਗਾ ਹੈ। ਉਹ ਕਹਿਣਗੇ ਕਿੱਦਾਂ ਵਾ? ਉਹ ਕਹਿ ਦੇਗਾ ਜੀ ਦੇਖੋ ਕਮਰੇ ਦੇ ਵਿੱਚ ਲਾਈਟ ਜਗ ਰਹੀ ਹੈ, ਇੱਕ ਪ੍ਰੂਫ ਹੈ, ਕਮਰੇ ਦੇ ਵਿੱਚ ਏਸੀ ਚੱਲ ਰਿਹਾ ਹੈ, ਹੈ ਨਾ, ਥੋੜੀ ਦੇਰ ਪਹਿਲਾਂ ਕਮਰੇ ਦੇ ਵਿੱਚ ਉਹ ਆਵਾਜ਼ ਆਈ ਸੀ। ਇਦਾਂ ਕਰਕੇ ਦਸ ਪੁਆਇੰਟ ਆਪਣੇ ਉਹ ਕਵੇ ਕਿ ਆਹ ਮੇਰੇ ਦਸ ਪੁਆਇੰਟ ਨੇ, ਵੀ ਇਹਨਾਂ ਤੋਂ ਮੈਂ ਕਹਿ ਸਕਦਾ ਕਿ ਕਮਰੇ ਦੇ ਵਿੱਚ ਬੰਦਾ ਕੋਈ ਹੈਗਾ ਹੈ। ਦੂਸਰੇ ਬੰਦਾ ਕਵੇ ਕਿ ਮੈਂ ਨਹੀਂ ਮੰਨਦਾ, ਉਹ ਕਵੇ ਤੁਸੀਂ ਦਲੀਲਾਂ ਦਿਓ। ਉਹ ਕਹੇਗਾ ਜੀ ਕੱਲ ਦੀ ਲਾਈਟ ਇੱਕ ਵਾਰੀ ਵੀ ਬੰਦ ਨਹੀਂ ਹੋਈ, ਹੈ ਨਾ, ਪਰਦੇ ਜਿਹੜੇ ਆ ਉਹ ਨਹੀਂ ਹਿੱਲੇ ਕੱਲ ਦੇ। ਦੂਸਰਾ ਇਹ ਕਮਰਾ ਜਿਹੜਾ ਚੌਵੀ ਘੰਟੇ ਤੋਂ ਬੰਦ ਹੈ। ਤੀਸਰੀ ਗੱਲ ਹੈ ਕਿ ਇਹ ਕਮਰਾ ਬਾਹਰੋਂ ਲੌਕ ਹੈ, ਮੈਂ ਇਸ ਕਰਕੇ ਕਹਿਣਾ ਜੀ ਕਮਰੇ ਦੇ ਵਿੱਚ ਕੋਈ ਨਹੀਂ। ਉਹਨੇ ਦਸ ਦਲੀਲਾਂ ਜਿਹੜੀਆਂ ਉਹਦੇ ਕੋਲ ਬਣਦੀਆਂ ਸੀ ਉਹਨੇ ਦੇ ਦਿੱਤੀਆਂ, ਕਮਰੇ 'ਚ ਬੰਦਾ ਹੈਗਾ। ਦੂਸਰੇ ਨੇ ਆਪਣੀਆਂ ਦਸ ਦਲੀਲਾਂ। ਹੁਣ ਜਿੱਤ ਹਾਰ ਕਿਵੇਂ ਹੋਵੇਗੀ? ਇਹ ਸਾਬਤ ਕਰਨਾ ਹੋਵੇ ਕਿ ਜਿਹੜਾ ਭਾਈ ਕਹਿੰਦਾ ਕਮਰੇ 'ਚ ਹੈ ਨਹੀਂ ਬੰਦਾ ਉਹ ਜਿੱਤਿਆ ਕਿ ਦੂਸਰਾ ਜਿੱਤਿਆ। ਦੋਨਾਂ ਨੇ ਆਪਣੀਆਂ ਦਸ ਸ਼ਰਤਾਂ ਪੇਪਰ ਤੇ ਲਿਖਾਤੀਆਂ। ਸ਼ਰਤ ਉਦੋਂ ਹੀ ਜਿੱਤੀ ਜਾਵੇਗੀ ਨਾ, ਬਹਿਸ ਦੇ ਵਿੱਚ ਵਿਜੇਤਾ ਉਹੀ ਹੋਵੇਗਾ ਨਾ ਜਦੋਂ ਦਰਵਾਜ਼ਾ ਖੋਲ ਕੇ ਦਿਖਾਇਆ ਜਾਵੇਗਾ ਉਹ ਸਾਰਾ ਕੁਝ ਵੀ ਬੰਦਾ ਹੈ ਕਿ ਨਹੀਂ ਹੈ। ਜੇ ਹੋਵੇਗਾ ਫੇਰ ਮੰਨਿਆ ਜਾਵੇਗਾ ਜਿਹਨੇ ਦਸ ਦਲੀਲਾਂ ਦਿੱਤੀਆਂ, ਬਿਲਕੁਲ ਜੀ ਅੰਦਰ ਏਸੀ ਚੱਲ ਰਿਹਾ, ਲਾਈਟ ਜਗ ਰਹੀ, ਅੰਦਰ ਖੜਾਕ ਹੋਇਆ ਸੀ, ਆਹ ਦੇਖੋ ਜੀ ਇਹਨੇ ਜਿਹੜੀਆਂ ਸ਼ਰਤਾਂ ਦਿੱਤੀਆਂ, ਬੰਦਾ ਸਾਹਮਣੇ ਬੈਠਾ ਹੋਇਆ। ਹੁਣ ਬਾਹਰੋਂ ਇਸ ਗੱਲ ਦੇ ਉੱਪਰ ਚਰਚਾ ਕਰਕੇ ਇੱਕ ਡੇਢ ਘੰਟਾ ਸ਼ਰਤਾਂ ਦਲੀਲਾਂ ਦੇ ਕੇ ਤੇ ਕੁਰਸੀਆਂ ਚੁੱਕ ਕੇ ਆਪਾਂ ਦਰਵਾਜ਼ੇ ਤੋਂ ਬਾਹਰੋਂ ਹੀ ਮੁੜ ਜਾਈਏ, ਦੋਵੇਂ ਕਹਿੰਦੇ ਰਹਿਣ ਵੀ ਮੈਂ ਭਾਜੀ ਦਸ ਦਲੀਲਾਂ ਦਿੱਤੀਆਂ, ਉਹ ਕਹੇਗਾ ਮੈਂ ਵੀ ਦਿੱਤੀਆਂ, ਜਿੱਤ ਹੋ ਸਕਦੀ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਚਰਚਾ ਕਿੰਨੇ ਆਪਾਂ ਕਹਿ ਸਕਦੇ ਹਾਂ ਜੇ ਹਜ਼ਾਰਾਂ ਸਾਲ ਵੀ ਕਹਿ ਦਈਏ ਤੇ ਤਾਂ ਵੀ ਗਲਤ ਨਹੀਂ ਹੋਵੇਗਾ ਕਿ ਇਹ ਚਰਚਾ ਜਿਹੜੀ ਚੱਲਦੀ ਆ ਰਹੀ ਹੈ, ਇਹਦੇ ਉੱਪਰ ਤੁਸੀਂ ਆਪੋ ਆਪਣੇ ਜਿੱਦਾਂ ਦੀ ਤੁਹਾਡੀ ਵਿਚਾਰਧਾਰਾ ਹੈ, ਇਸ ਚਰਚਾ ਦੇ ਵਿੱਚੋਂ ਤੁਹਾਨੂੰ ਉਹ ਪੁਆਇੰਟ ਮਿਲ ਸਕਦੇ ਆ ਕਿ ਜਿਹੜੇ ਤੁਹਾਡੇ ਮਨ ਦੇ ਕਿੰਨੇ ਸ਼ੰਕੇ ਨੇ ਜਿਹੜੇ ਫੇਰ ਕਲੀਅਰ ਹੋ ਸਕਦੇ ਨੇ। ਤੇ ਇਦਾਂ ਦੀ ਕੋਈ ਚਰਚਾ ਸੁਣ ਕੇ ਤੁਹਾਡੇ ਮਨ ਦੇ ਵਿੱਚ ਉਹ ਹਾਂ ਵੀ ਇਹ ਮੈਂ ਸੋਚਦਾ ਸੀ ਵੀ ਇਹ ਪੁਆਇੰਟ ਮਿਲ ਗਿਆ। ਧਾਰਮਿਕ ਲੋਕਾਂ ਨੂੰ ਕਿੰਨੀਆਂ ਦਲੀਲਾਂ ਉਹਦੇ ਵਿੱਚੋਂ ਮਿਲ ਸਕਦੀਆਂ ਨੇ ਆਪੋ ਆਪਣੇ ਥਾਂ ਦੇ ਉੱਪਰ। ਤੇ ਮੇਰੇ ਹਿਸਾਬ ਨਾਲ ਇਸ ਨੂੰ ਝਗੜੇ ਦੇ ਵਿੱਚ ਲੈ ਕੇ ਜਾਣਾ ਕਿ ਜਿੱਤ ਕਿਹਦੀ ਆ ਹਾਰ ਕਿਹਦੀ ਹੈ, ਇਹ ਤੇ ਵਿਚਾਰਾਂ ਦਾ ਵਟਾਂਦਰਾ ਵਾ, ਦੋਨਾਂ ਨੇ ਆਪਣੇ ਜਿਹੜੇ ਵਿਚਾਰ ਰੱਖੇ ਸੀ। ਹੁਣ ਜਿਸ ਤਰ੍ਹਾਂ ਮੇਰੀ ਸੋਚ ਜਿਹੜੀ ਹੈ ਜਾਵੇਦ ਅਖਤਰ ਸਾਹਿਬ ਨਾਲ ਜਿਹੜੀ ਹੈ ਮਿਲਦੀ ਜੁਲਦੀ ਹੈ, ਤੇ ਜਦੋਂ ਜਾਵੇਦ ਅਖਤਰ ਸਾਹਿਬ ਬੋਲਦੇ ਸੀ ਮੈਨੂੰ ਦਲੀਲ ਦੇ ਵਿੱਚ ਵਜਨ ਲੱਗਦਾ ਸੀ। ਬੇਸ਼ੱਕ ਦੂਸਰਾ ਬੁਲਾਰਾ ਵੀ ਸਾਇੰਸ ਦੀਆਂ ਉਦਾਹਰਨਾਂ ਦਿੰਦਾ ਸੀ ਸਾਰਾ ਕੁਝ, ਪਰ ਮੇਰਾ ਮੇਰੀ ਉਹ ਮਨੌਤ ਨਹੀਂ ਹੈ, ਇਸ ਕਰਕੇ ਮੈਨੂੰ ਉਹਦੀਆਂ ਜਿਹੜੀਆਂ ਦਲੀਲਾਂ ਸੀ ਉਧਰ ਮੇਰਾ ਧਿਆਨ ਘੱਟ ਸੀ। ਜਦੋਂ ਜਾਵੇਦ ਸਾਹਿਬ ਤਰਕ ਦਿੰਦੇ ਸੀ, ਦਲੀਲ ਦਿੰਦੇ ਸੀ, ਹੈ ਨਾ, ਇੱਕ ਥਾਂ ਤੇ ਉਹਨੇ ਜਿਹੜਾ ਵਾ ਭਗਵਾਨ ਤੇ ਸ਼ੈਤਾਨ ਬਾਰੇ ਜਦੋਂ ਆਖਿਆ ਕਿ ਜਿੰਨਾ ਚਿਰ ਸ਼ੈਤਾਨ ਨਹੀਂ ਹੋਵੇਗਾ ਤੁਸੀਂ ਭਗਵਾਨ ਵਾਲੇ ਪਾਸੇ ਕਿੱਦਾਂ ਜਾਓਗੇ, ਤੁਸੀਂ ਉਹਨੂੰ ਕਿੱਦਾਂ ਮੰਨੋਗੇ।
ਹੈ ਨਾ, ਵੀ ਬੁਰਿਆਈ ਜਿਹੜੀ ਹੈ ਇਸ ਕਰਕੇ ਆ ਕਿ ਤੁਸੀਂ ਚੰਗਿਆਈ ਕਰੋ। ਤੇ ਜਿਹੜਾ ਜਾਵੇਦ ਸਾਹਿਬ ਨੇ ਉਹਦਾ ਜਵਾਬ ਦਿੱਤਾ ਸੀ, ਮੈਂ ਸਟੇਟਸ ਵੀ ਲਾਇਆ ਸੀ ਇੰਸਟਾ ਦੇ ਉੱਪਰ, ਹੈ ਨਾ, ਬਾਕਮਾਲ ਸੀ। ਤੇ ਉਹਨਾਂ ਨੇ ਜਿਹੜਾ ਕਿਹਾ ਸੀ ਕਿ ਗਾਜ਼ਾ ਦੇ ਵਿੱਚ ਜਿਹੜਾ ਜਾਵੇਦ ਸਾਹਿਬ ਨੇ ਆਖਿਆ, ਤੇ ਉਹ ਤੁਸੀਂ ਦੇਖੋ ਕਿ ਪਹਿਲਾਂ ਹੀ ਉਹਨੇ ਕਹਿ ਦਿੱਤਾ ਸੀ ਇਹਨਾਂ ਨੇ ਇਮੋਸ਼ਨਲੀ ਲੋਕਾਂ ਨੂੰ ਇੱਧਰ ਨੂੰ ਲਿਆਉਣਾ, ਇਹ ਨਹੀਂ ਗੱਲ ਹੁੰਦੀ। ਸਾਹਮਣੇ ਵਾਲੇ ਨੇ ਆਪਣੀ ਦਲੀਲ ਰੱਖਣੀ, ਉਹ ਕਿਸੇ ਵੀ ਰੂਪ ਦੇ ਵਿੱਚ ਰੱਖੇ। ਇੰਨੇ ਬੱਚੇ ਕਤਲ ਹੋ ਰਹੇ ਆ, ਇਹ ਰੱਬ ਦੀ ਰਜ਼ਾ ਦੇ ਵਿੱਚ ਹੋ ਰਹੇ ਆ। ਬੜੇ ਸੁੰਦਰ ਸਵਾਲ ਸੀ ਤੇ ਮੈਨੂੰ ਲੱਗਾ ਕਿ ਜਿੱਦਾਂ ਉਹ ਢੁਕਵੇਂ ਜਵਾਬ ਜਿਹੜੇ ਆ ਨਹੀਂ ਸੀ ਧਰਮ ਧਰਮ ਵਾਲੇ ਪਾਸਿਓਂ, ਮੇਰੀ ਆਪਣੀ ਥਿੰਕਿੰਗ ਸੀ, ਮੈਂ ਉਹ ਗੱਲ ਕੀਤੀ, ਮੈਨੂੰ ਉਹ ਸਵਾਲ ਚੰਗੇ ਲੱਗ ਰਹੇ ਸੀ। ਇੱਕ ਜਾਵੇਦ ਸਾਹਿਬ ਨੇ ਜਿਹੜਾ ਸਵਾਲ ਕੀਤਾ ਕਿ ਇਹ ਜਿਹੜੇ ਬੁਰੇ ਕੰਮ ਇਨਸਾਨ ਕਰ ਰਿਹਾ ਏ, ਉਹ ਕਹਿੰਦਾ ਨਹੀਂ ਇਹ ਸ਼ੈਤਾਨ ਕਰਵਾ ਰਿਹਾ ਏ। ਉਹ ਕਹਿੰਦੇ ਕਿ ਸ਼ੈਤਾਨ ਕਿਹਨੇ ਬਣਾਇਆ? ਕਹਿੰਦੇ ਕਿ ਰੱਬ ਨੇ ਬਣਾਇਆ। ਕਹਿੰਦਾ ਇਹਦਾ ਮਤਲਬ ਜਿੰਨੇ ਇਨਸਾਨ ਬੁਰੇ ਕੰਮ ਰੇਪ ਕਰ ਰਹੇ, ਕਤਲੋ ਗਾਰਤ ਕਰ ਰਹੇ, ਇਹ ਰੱਬ ਕਰਵਾ ਰਿਹਾ? ਕਹਿੰਦੇ ਨਹੀਂ ਸ਼ੈਤਾਨ ਕਰਵਾ ਰਿਹਾ। ਕਹਿੰਦੇ ਸ਼ੈਤਾਨ ਦੀ ਆਪਣੀ ਮਰਜ਼ੀ ਹੈ। ਕਹਿੰਦੇ ਨਹੀਂ ਉਹ ਭਗਵਾਨ ਨੇ ਪੇਪਰ ਪਾਇਆ ਹੋਇਆ ਏ, ਉਹ ਪੇਪਰ ਚੱਲ ਰਿਹਾ ਏ। ਕਹਿੰਦੇ ਇਹਦਾ ਮਤਲਬ ਇਨਸਾਨ ਉਹ ਗਲਤ ਕੰਮ ਕਰ ਰਿਹਾ ਹੈ, ਹੈਨਾ। ਇੱਥੇ ਆ ਕੇ ਤੁਸੀਂ ਉਹ ਬੜਾ ਮਤਲਬ ਸੁੰਦਰ ਉਹ ਜਿਹੜਾ ਵਿਚਾਰ ਸੀ ਕਿ ਭਗਵਾਨ ਹੈ ਉਹਨੇ ਸ਼ੈਤਾਨ ਬਣਾਇਆ ਹੈ, ਸ਼ੈਤਾਨ ਜਿਹੜਾ ਭਗਵਾਨ ਦੇ ਹੁਕਮ ਤੋਂ ਬਾਹਰ ਨਹੀਂ ਹੈ, ਤੇ ਇਨਸਾਨ ਜਿਹੜਾ ਹੈ ਉਹ ਸ਼ੈਤਾਨ ਦੇ ਅਧੀਨ ਆ ਕੇ ਬੁਰੇ ਕੰਮ ਕਰਦਾ ਹੈ। ਤੇ ਉਹ ਕਹਿੰਦੇ ਸੀ ਫਿਰ ਗੁਨਾਹਗਾਰ ਕੌਣ ਹੈ? ਭਗਵਾਨ ਦੇ ਜਿਹੜਾ ਰੱਬ ਹੈ, ਅੱਲਾਹ ਤਾਲਾ ਹੈ, ਉਹ ਗਲਤ ਕੰਮ ਕਰਵਾ ਰਿਹਾ ਹੈ, ਜਾਂ ਉਹ ਸ਼ੈਤਾਨ ਤੇ ਪਾਇਆ ਜਾਵੇਗਾ ਕਿ ਸ਼ੈਤਾਨ ਨੇ ਬੁਰੇ ਕੰਮ ਕਰਵਾਏ ਆ, ਜਾਂ ਉਹ ਇਨਸਾਨ ਕਰ ਰਿਹਾ ਹੈ, ਹੈਨਾ। ਉੱਥੇ ਮਤਲਬ ਬੜਾ ਸੁੰਦਰ ਸਵਾਲ ਸੀ। ਤੇ ਇਹਦੇ ਵਿੱਚ ਕਿਹਾ ਗਿਆ ਸੀ, ਇਹਦਾ ਮਤਲਬ ਕਹਿੰਦੇ ਸੀ ਕਿ ਇਹ ਉਹਨੂੰ ਆਜ਼ਾਦੀ ਦਿੱਤੀ ਗਈ ਹੈ ਕਿ ਤੂੰ ਬੁਰਾ ਕੰਮ ਕਰ ਭਾਵੇਂ ਚੰਗਾ ਕਰ, ਹੈਨਾ। ਪੇਪਰ ਕਹਿੰਦੇ ਕਿ ਉਹਨੇ ਪਾ ਕੇ ਰੱਖ ਦਿੱਤਾ ਹੈ, ਤੇ ਜਿੰਨਾ ਚਿਰ ਪੇਪਰ ਖਤਮ ਨਹੀਂ ਹੁੰਦਾ ਓਨਾ ਚਿਰ ਕਿੱਦਾਂ ਕਿਹਾ ਜਾ ਸਕਦਾ ਕਿ ਫੇਲ ਕੌਣ ਹੈ, ਪਾਸ ਕੌਣ ਹੈ। ਤੇ ਜਾਵੇਦ ਸਾਹਿਬ ਆਂਦੇ ਅੱਛਾ ਇਹਦਾ ਮਤਲਬ ਪੇਪਰ ਇਨਸਾਨ ਨੂੰ ਪਾਇਆ ਹੋਇਆ ਹੈ, ਚੰਗੇ ਤੇ ਮਾੜੇ ਕੁਐਸਚਨ ਆਨਸਰ ਇਹਨੂੰ ਪਾਤੇ ਆ, ਉਹਦੇ ਜਵਾਬ ਦੇਣੇ ਆ, ਉਸ ਤੋਂ ਪਹਿਲਾਂ ਰਿਜ਼ਲਟ ਨਹੀਂ ਕੱਢਿਆ ਜਾ ਸਕਦਾ। ਉਹ ਜਿਹਨੂੰ ਆਪਣੇ ਕਹਿ ਦਿੰਦੇ ਆ ਹਸ਼ਰ, ਹਸ਼ਰ ਦਾ ਦਿਨ ਜਿਹੜਾ ਹੈ, ਉੱਥੇ ਜਾ ਕੇ ਸਾਰਾ ਨਿਬੇੜਾ ਹੋਣਾ ਹੈ, ਅਜੇ ਤੇ ਪੇਪਰ ਚੱਲ ਰਹੇ ਕਹਿੰਦੇ ਸੀ। ਕਹਿੰਦੇ ਉਹਦੇ ਵਿੱਚ ਫੇਰ ਬਦਲ ਨਹੀਂ ਹੋ ਸਕਦਾ? ਕਹਿੰਦੇ ਨਹੀਂ। ਤੇ ਜਾਵੇਦ ਸਾਹਿਬ ਕਹਿੰਦੇ ਫਿਰ ਜਿਹੜੀ ਦੁਆ ਮੰਗੀ ਜਾਂਦੀ ਹੈ ਉਹਦਾ ਕੀ ਫਾਇਦਾ ਹੈ? ਜਦੋਂ ਪੇਪਰ ਲਿਖ ਕੇ ਤੁਹਾਡੇ ਹੱਥ ਦੇ ਵਿੱਚ ਆ ਗਿਆ, ਵੀਹ ਸਵਾਲ ਨੇ ਹੱਲ ਕਰਨੇ ਆ, ਤੇ ਪੇਪਰ ਰੱਖ ਕੇ ਮੈਂ ਫਰਿਆਦ ਕਰਾਂ, ਅਰਦਾਸ ਕਰਾਂ ਕਿ ਇਹਦੇ ਵਿੱਚ ਭਾਈ ਕੋਈ ਰਿਆਇਤ ਕਰੋ, ਇਹ ਕੁਐਸਚਨ ਚੇਂਜ ਕਰੋ, ਇਦਾਂ ਕਰਕੇ ਕਹਿੰਦੇ ਫਿਰ ਪੇਪਰ ਦੇ ਵਿੱਚ ਹੋ ਜਾਂਦਾ। ਉਹ ਵੀ ਸਵਾਲ ਵਾਜਬ ਸੀ। ਜਦੋਂ ਤੁਸੀਂ ਪੇਪਰ ਛਪ ਕੇ ਤੁਹਾਡੇ ਸਾਹਮਣੇ ਕੁਐਸਚਨ ਪੇਪਰ ਆ ਗਿਆ, ਫਿਰ ਪ੍ਰਿੰਸੀਪਲ ਦੇ ਅੱਗੇ ਹੱਥ ਜੋੜ ਕੇ ਕਹੋ ਜੀ ਮੇਰਾ ਪੇਪਰ ਜਿਹੜਾ ਥੋੜਾ ਸਰਲ ਕੀਤਾ ਜਾਵੇ, ਇਹਦੇ ਕੁਐਸਚਨ ਔਖੇ ਨੇ, ਮੈਨੂੰ ਸਮਝ ਨਹੀਂ ਆ ਰਹੀ, ਮੈਂ ਫਸਦਾ ਜਾ ਰਿਹਾ, ਮੈਂ ਫੇਲ ਹੋ ਜਾਵਾਂਗਾ, ਹੈਨਾ। ਉਹ ਚੀਟਿੰਗ ਕਰਵਾਉਂਦਾ ਹੈ ਕਿ ਨਹੀਂ ਕਰਵਾਉਂਦਾ? ਸੋਹਣੇ ਸਵਾਲ ਜਵਾਬ ਸੀ। ਤੇ ਮੈਨੂੰ ਇਸ ਤਰ੍ਹਾਂ ਲੱਗਦਾ ਹੈ, ਇੱਕ ਵਾਰੀ ਮੈਂ ਫੇਸਬੁੱਕ ਤੇ ਵਾਹਵਾ ਚਿਰ ਪਹਿਲਾਂ, ਕਰੀਬ ਸ਼ਾਇਦ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਬਾਈ ਦੇ ਵਿੱਚ, ਮੈਂ ਮਜ਼ਾਕੀਆ ਤੌਰ ਤੇ ਫੇਸਬੁੱਕ ਤੇ ਲਿਖ ਕੇ ਪਾਇਆ ਸੀ ਕਿ ਰੱਬ ਨੂੰ ਮੰਨਣ ਦੇ ਕੋਈ ਦਸ ਲਾਭ ਫਾਇਦੇ ਤੇ ਰੱਬ ਨੂੰ ਨਾ ਮੰਨਣ ਦੇ ਕੋਈ ਦਸ ਨੁਕਸਾਨ।
ਠੀਕ ਹੈ, ਮਤਲਬ ਮੈਂ ਇਹ ਲਿਖਿਆ ਸੀ ਕਿ ਕੋਈ ਦਸ ਫਾਇਦੇ ਜਿਹੜਾ ਰੱਬ ਨੂੰ ਮੰਨਦਾ ਏ ਤੇ ਜਿਹੜਾ ਨਹੀਂ ਮੰਨਦਾ ਉਹ ਦਿਖਾਏ ਜਾਣ ਕਿ ਆਹ ਦੇਖੋ ਭਾਈ ਆਹ ਦਸ ਲਾਭ ਨੇ, ਤੇ ਜਿਹੜਾ ਨਹੀਂ ਮੰਨਦਾ ਉਹਦੇ ਕੋਲ ਇਹ ਸਹੂਲਤਾਂ ਕੁਦਰਤ ਦੇ ਵਿੱਚ ਉਹਨੂੰ ਨਹੀਂ ਮਿਲਦੀਆਂ। ਤੇ ਜਿਹੜੇ ਦਸ ਨੁਕਸਾਨ ਜਿਹੜੇ ਰੱਬ ਨੂੰ ਨਾ ਮੰਨਣ ਵਾਲਾ ਨਾਸਤਿਕ ਉਹਦੇ ਹੋਈ ਜਾ ਰਹੇ ਨੇ, ਤੇ ਆਸਤਿਕ ਬੰਦਾ ਕਹੇ ਵੇਖੋ ਜੀ ਮੈਂ ਧਾਰਮਿਕ ਹਾਂ, ਪਾਠ ਪੂਜਾ ਕਰਦਾ, ਮੈਂ ਰੱਬ ਨੂੰ ਰੋਜ਼ ਸੀਸ ਝੁਕਾਉਣਾ, ਮੇਰਾ ਤਾਂ ਕਰਕੇ ਮੈਂ ਇਹਨਾਂ ਤੋਂ ਖੇਤ 'ਚ ਬਾਰਿਸ਼ ਨਹੀਂ ਹੁੰਦੀ ਜਾਂ ਕੋਈ ਉਹਦੇ ਐਸੇ ਨੁਕਸਾਨ ਕੋਈ ਦੱਸ। ਤੇ ਥੱਲੇ ਚਲੋ ਆਪਣੇ ਰੂਪ ਦੇ ਵਿੱਚ ਆ ਗਏ ਸੀ, ਕਈ ਕੁਛ ਉਹਨਾਂ ਨੇ ਕੀਤਾ। ਇੱਕ ਨੇ ਸਾਡਾ ਪ੍ਰਚਾਰਕ ਵੀਰ ਸੀ, ਉਹਨੇ ਦਸ ਫਾਇਦੇ ਲਿਖਤੇ ਕਿ ਆਹ ਰੱਬ ਨੂੰ ਮੰਨਣ ਦੇ ਦਸ ਫਾਇਦੇ ਨੇ, ਹੈਨਾ, ਕਿ ਨਿਮਰਤਾ ਆਉਂਦੀ ਹੈ, ਗਿਆਨ ਆਉਂਦਾ ਏ ਤੇ ਇਨਸਾਨ ਦੇ ਵਿੱਚ ਆਤਮ ਵਿਸ਼ਵਾਸ ਵੱਧਦਾ ਏ। ਤੇ ਮੈਂ ਇੰਨਾ ਲਿਖਿਆ ਸੀ ਕਿ ਇਹ ਚੀਜ਼ਾਂ ਨਾਸਤਿਕ ਨੂੰ ਨਹੀਂ ਮਿਲਦੀਆਂ, ਤੇ ਉਹ ਕਹਿੰਦਾ ਜੀ ਮਿਲਦੀਆਂ ਨੇ। ਮੈਂ ਕਿਹਾ ਵੀ ਉਹ ਲਿਖਿਆ ਹੈ ਕਿ ਜਿਸ ਚੀਜ਼ ਤੋਂ ਮੰਨ ਲਓ ਇੱਕ ਬੰਦਾ ਜਿੰਮ ਜਾਂਦਾ ਹੈ ਤੇ ਦੂਸਰਾ ਦਾ ਜਿੰਮ ਜਾਣ ਦਾ ਕੋਈ ਫਾਇਦਾ ਨਹੀਂ, ਮੈਂ ਨਹੀਂ ਮੰਨਦਾ ਕਿ ਜਿੰਮ ਜਾਣ ਦਾ ਫਾਇਦਾ ਹੈ, ਪਰ ਉਹ ਦੋਵੇਂ ਇਨਸਾਨ ਜਿੰਮ ਵੇਖਿਆ ਨਹੀਂ ਵੇਖਿਆ ਉਹ ਅਲੱਗ ਗੱਲ ਹੈ, ਜਿੰਮ ਜਿਹੜਾ ਵਾ ਕਿ ਉਹਨੂੰ ਪ੍ਰੂਫ ਕਰਨਾ, ਪਰ ਇੱਕ ਸਾਲ ਬਾਅਦ ਦੋਨਾਂ ਨੂੰ ਖਿਲਾਰ ਕੇ ਕਿਹਾ ਤੇ ਜਾ ਸਕਦਾ ਨਾ ਕਿ ਤੂੰ ਆਨਾ ਜਿੰਮ ਜਾਣ ਦਾ ਫਾਇਦਾ ਕੋਈ ਨਹੀਂ, ਆਹ ਦੇਖ ਤੇਰੇ ਕੋਲ ਕਿੱਥੇ ਹੈ ਵਰਜਿਸ਼ ਕਰਨ, ਐਕਸਰਸਾਈਜ਼ ਕਰਨ ਜਾਂ ਜਿਹੜੇ ਡੰਬਲ ਚੁੱਕਣ ਦਾ ਤੂੰ ਆਨਾ ਫਾਇਦਾ ਕੋਈ ਨਹੀਂ, ਆਹ ਦੇਖ ਸਾਹਮਣੇ ਪ੍ਰੂਫ ਹੈ, ਹੈ ਨਾ। ਸਕੂਲ ਜਾਣ ਤੋਂ ਕੋਈ ਆਖੇ ਕਿ ਪੜ੍ਹਾਈ ਕਰਨ ਦਾ ਸਕੂਲ ਜਾਣ ਦਾ ਕੋਈ ਫਾਇਦਾ ਨਹੀਂ ਆ, ਇੱਥੇ ਹੀ ਏਦਾਂ ਕਰਕੇ ਹੈ, ਤੇ ਕਮ ਸੇ ਕਮ ਦਸ ਸਾਲ ਬਾਅਦ ਦੋਨਾਂ ਨੂੰ ਬਰਾਬਰ ਬਿਠਾਇਆ ਤੇ ਜਾ ਸਕਦਾ ਨਾ, ਦੇਖ ਭਾਈ ਜ਼ਮੀਨ ਅਸਮਾਨ ਦਾ ਫਰਕ ਜਿਹਨੂੰ ਕਹਿ ਦਿੰਦੇ ਆ, ਧੁੱਪ ਛਾਂ ਵਰਗਾ ਫਰਕ। ਮੈਂ ਉਹ ਗੱਲ ਕਹੀ ਸੀ ਕਿ ਰੱਬ ਨੂੰ ਮੰਨਣ ਤੇ ਨਾ ਮੰਨਣ ਵਾਲੇ ਜਦੋਂ ਸਾਹਮਣੇ ਬਿਠਾਏ ਜਾਣ, ਇਦਾਂ ਦਾ ਕਮ ਸੇ ਕਮ ਫਰਕ ਤੇ ਦਿਸਣਾ ਚਾਹੀਦਾ ਨਾ ਕਿ ਆਹ ਕਮਾਲ ਹੈ, ਜਿਮ ਜਾਣ ਵਾਲਾ, ਸਕੂਲ ਜਾਣ ਵਾਲਾ, ਜਾਂ ਕਿੰਨੀਆਂ ਤੁਸੀਂ ਐਗਜ਼ਾਮਪਲਾਂ ਹੋਰ ਦੁਨਿਆਵੀ ਲੈ ਲਓ, ਤੇ ਇਸੇ ਤਰੀਕੇ ਨਾਲ ਧਾਰਮਿਕ ਸਥਾਨ ਹੈ, ਉੱਥੇ ਜਾਣ ਵਾਲਾ ਜਾਂ ਨਾ ਜਾਣ ਵਾਲਾ, ਉਹਦੇ ਵਿੱਚ ਜਿਹੜੇ ਆ, ਮੈਂ ਇਹ ਮੇਰਾ ਇੱਕ ਹੈਗਾ ਸੀ, ਮੈਂ ਮਜ਼ਾਕੀਆ ਤੌਰ ਤੇ ਪਾਇਆ ਸੀ ਬੈਠੇ ਬੈਠੇ ਨੇ, ਤੇ ਬੜਾ ਕੁਝ ਉਹਦੇ ਥੱਲੇ ਉਦੋਂ ਚਰਚਾ ਚੱਲੀ ਸੀ। ਤੇ ਰੱਬ ਨੂੰ ਜਿਸ ਤਰੀਕੇ ਨਾਲ ਮੈਂ ਦੇਖਦਾ ਮਿਸਾਲ ਦੇ ਤੌਰ ਤੇ, ਵੈਸੇ ਜਾਵੇਦ ਅਖਤਰ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਇਹ ਗੱਲ ਕਹਿਣੀ ਕਿ ਰੱਬ ਹੈ ਨਹੀਂ ਤੇ ਇਹ ਗੱਲ ਕਹਿਣੀ ਕਿ ਮੈਂ ਰੱਬ ਨੂੰ ਮੰਨਦਾ ਨਹੀਂ, ਦੋਨਾਂ ਗੱਲਾਂ 'ਚ ਫਰਕ ਹੈ। ਅੱਛੀ ਗੱਲ ਸੀ ਉਹ। ਮੈਂ ਮੈਨੂੰ ਲੱਗਦਾ ਕਿ ਇਹ ਗੱਲ ਕਹਿਣੀ ਜ਼ਿਆਦਾ ਵਧੀਆ ਹੈ ਕਿ ਮੈਂ ਰੱਬ ਨੂੰ ਮੰਨਦਾ ਨਹੀਂ, ਇਹ ਗੱਲ ਕਹਿਣ ਨਾਲੋਂ ਕਿ ਰੱਬ ਹੈ ਨਹੀਂ। ਜੇ ਮੈਂ ਇਹ ਕਹਾਂਗਾ ਮੈਂ ਰੱਬ ਨੂੰ ਮੰਨਦਾ ਨਹੀਂ, ਤੇ ਇਹ ਮੈਨੂੰ ਐਕਸਪਲੇਨ ਕਰਨਾ ਸੌਖਾ ਹੈ। ਤੇ ਜੇ ਮੈਂ ਕਹਿੰਦਾ ਕਿ ਰੱਬ ਹੈ ਨਹੀਂ, ਫਿਰ ਸਾਹਮਣੇ ਵਾਲਾ ਕਹੇਗਾ ਦੱਸ ਕਿਉਂ ਨਹੀਂ ਹੈ। ਠੀਕ ਹੈ, ਤੁਸੀਂ ਆਪਣੇ ਧਾਰਮਿਕ ਕਰਮ ਕਰੋ, ਜੋ ਤੁਸੀਂ ਪੂਜਾ ਪਾਠ ਕਰਦੇ ਜੇ ਕਿਸੇ ਵੀ ਤਰੀਕੇ ਨਾਲ, ਹੈ ਨਾ। ਹੁਣ ਹਿੰਦੂ ਧਰਮ ਦੇ ਵਿੱਚ ਮੂਰਤੀ ਨੂੰ ਭਗਵਾਨ ਕਿਹਾ ਜਾਂਦਾ ਹੈ, ਹੈ ਨਾ। ਜੇ ਰਾਮ ਦੀ ਮੂਰਤੀ ਹੈ ਤਾਂ ਉਸ ਤਰੀਕੇ ਨਾਲ, ਕ੍ਰਿਸ਼ਨ ਜੀ ਦੀ ਹੈ ਉਸ ਤਰੀਕੇ ਨਾਲ ਪੂਜਿਆ ਜਾਂਦਾ ਹੈ, ਉਹਨਾਂ ਨੂੰ ਉਸੇ ਦਾ ਰੂਪ ਸਮਝ ਕੇ। ਪਰ ਸਿੱਖ ਧਰਮ ਕਹਿੰਦਾ ਕਿ ਅਸੀਂ ਮੂਰਤੀ ਦੇ ਪੁਜਾਰੀ ਨਹੀਂ ਹੈਗੇ, ਮੈਂ ਨਹੀਂ ਮੰਨਦਾ ਭਾਈ ਇਸ ਰੂਪ ਦੇ ਵਿੱਚ ਪੱਥਰ ਨੂੰ ਪੂਜਿਆ ਜਾਵੇ। ਇਸਲਾਮ ਦੇ ਵਿੱਚ ਪੱਥਰ ਨੂੰ ਪੂਜਣ ਦੀ ਇਜਾਜ਼ਤ ਨਹੀਂ ਹੈ, ਕੋਈ ਝਗੜਾ ਤਾਂ ਨਹੀਂ ਨਾ।
ਉਹਨਾਂ ਦੇ ਆਪਣੇ ਵਿਸ਼ਵਾਸ ਨੇ, ਉਹ ਸਮਝਦੇ ਕਿ ਇਹ ਤੇ ਭਾਈ ਪੱਥਰ ਪੂਜਾ ਵਾ, ਇਹ ਤਾਂ ਪੱਥਰ ਹੈ ਕਠੋਰ, ਨਾ ਇਹ ਸੁਣਦਾ ਨਾ ਦੇਖਦਾ, ਉਹ ਇਸ ਤਰੀਕੇ ਨਾਲ ਰੱਦ ਕਰਦੇ। ਤੇ ਫਿਰ ਇੱਕ ਧੜਾ ਜਿਹੜਾ ਉਸ ਨੂੰ ਇਦਾਂ ਵੀ ਤੇ ਦੇਖਣ ਦਿੱਤਾ ਜਾਈ ਚਾਹੀਦਾ ਨਾ, ਜਿੱਦਾਂ ਭਾਈ ਤੁਸੀਂ ਰੱਬ ਨੂੰ ਮੰਨ ਰਹੇ ਜੇ, ਪੂਜ ਰਹੇ ਜੇ, ਮੈਂ ਨਹੀਂ, ਉਹਦੇ ਵਿੱਚ ਦੂਸਰੇ ਭਾਵੇਂ ਸਾਰੇ ਧਰਮ ਆ ਜਾਣ। ਇਸਲਾਮ ਧਰਮ ਜਿਹੜਾ ਹਿੰਦੂ ਧਰਮ ਦੇ ਰੀਤੀ ਰਿਵਾਜਾਂ ਨਾਲ ਸਹਿਮਤ ਨਹੀਂ ਆ, ਹਿੰਦੂ ਧਰਮ ਸਿੱਖਾਂ ਨਾਲ ਸਹਿਮਤ ਨਹੀਂ ਆ, ਸਿੱਖ ਜਿਹੜੇ ਨੇ ਉਹ ਬਾਕੀ ਜਿਹੜੇ ਚਾਰ ਧਰਮ ਨੇ ਉਹਨਾਂ ਨਾਲ ਸਹਿਮਤ ਨਹੀਂ ਆ। ਤੇ ਫਿਰ ਕੋਈ ਇਸ ਤਰ੍ਹਾਂ ਵੀ ਤੇ ਹੋ ਸਕਦਾ ਨਾ ਕਿ ਕੋਈ ਚੌਂ ਦੇ ਨਾਲ ਹੀ ਸਹਿਮਤ ਨਾ ਹੋਵੇ, ਵੀ ਜਿੱਦਾਂ ਤੂੰ ਰੱਬ ਦੇਖਦਾ, ਤੂੰ ਦੇਖਦਾ, ਤੂੰ ਦੇਖਦਾ, ਭਾਈ ਮੇਰਾ ਕੋਈ ਵਿਸ਼ਵਾਸ ਨਹੀਂ ਹੈ। ਜੇ ਪੱਥਰ ਦੇ ਵਿੱਚੋਂ ਪ੍ਰਗਟ ਹੋਇਆ ਰੱਬ ਜਿਹੜਾ, ਤੁਸੀਂ ਕਹਿ ਸਕਦੇ ਮੈਂ ਨਹੀਂ ਮੈਂ ਨਹੀਂ ਮੰਨਦਾ ਕਿ ਪੱਥਰ ਰਾਮ ਹੈ ਜਾਂ ਕ੍ਰਿਸ਼ਨ ਹੈ ਜਾਂ ਕੁਝ ਵੀ ਹੈ। ਸਿੱਖ ਧਰਮ ਰੱਦ ਕਰ ਦਿੰਦਾ, ਇਸਲਾਮ ਰੱਦ ਕਰ ਦਿੰਦਾ। ਤੇ ਇਦਾਂ ਹੀ ਦੂਸਰੇ ਪਾਸੇ ਵੀ ਹੋ ਸਕਦਾ ਕਿ ਮੈਂ ਮੇਰਾ ਇਹ ਵਿਸ਼ਵਾਸ ਨਹੀਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ, ਉਹਨੂੰ ਰੱਦ ਕਰਨ ਦੀ ਬਜਾਏ ਤੇ ਉਹਨੂੰ ਮਤਲਬ ਇਹ ਕਹਿਣ ਦੇ ਵਿੱਚ ਮੈਨੂੰ ਲੱਗਦਾ ਸੌਖਾ ਹੋਵੇਗਾ। ਮੈਂ ਇੱਕ ਮਿਸਾਲ ਦੇ ਤੌਰ ਤੇ ਦੇਖਦਾ ਕਿ ਰੱਬ ਵਾਲਾ ਜਿਹੜਾ ਬਹਿਸ ਚੱਲਦੀ ਹੈ, ਇੱਕ ਧਾਰਮਿਕ ਤੇ ਇੱਕ ਜਿਹਨੂੰ ਕਹਿ ਦਈਏ ਅਧਰਮੀ ਬੰਦਾ ਜਿਹੜਾ ਧਾਰਮਿਕ ਰੀਤੀ ਰਿਵਾਜ ਨਹੀਂ ਕਰਦਾ। ਮੈਂ ਜਦ ਪਹਿਲਾਂ ਇੱਕ ਕਮਰੇ ਦੀ ਮਿਸਾਲ ਦਿੱਤੀ, ਮਿਸਾਲ ਦੇ ਤੌਰ ਤੇ ਜਿਵੇਂ ਇੱਕ ਸਟੋਰ ਹੋਵੇ, ਦੁਕਾਨ ਹੋਵੇ ਜਾਂ ਕੋਈ ਸ਼ੋਰੂਮ ਕੁਛ ਵੀ ਹੈ, ਉੱਥੇ ਦੋ ਬੰਦੇ ਕੰਮ ਤੇ ਰੱਖ ਲਏ ਜਾਣ। ਇੱਕ ਬੰਦਾ ਆ ਕੇ ਆਪਣਾ ਕੰਮ ਧੰਦਾ ਕਰਦਾ ਹੈ ਆਪਣੇ ਧਿਆਨ ਦੇ ਨਾਲ, ਦੂਸਰਾ ਬੰਦਾ ਉਹਨੂੰ ਆ ਕੇ ਆਂਦਾ ਹੈ ਕਿ ਇਸ ਸਟੋਰ ਦੇ ਵਿੱਚ ਮੈਨੂੰ ਲੱਗਦਾ ਕੈਮਰਾ ਹੈਗਾ ਏ। ਉਹ ਕਹੇ ਕਿ ਕੋਈ ਕੈਮਰਾ ਕੁਮਰਾ ਨਹੀਂ ਹੈ, ਚੁੱਪ ਕਰਕੇ ਆਪਣਾ ਕੰਮ ਕਰ। ਉਹ ਕਹੇ ਮੇਰੀ ਗੱਲ ਮੰਨ, ਇਸ ਸਟੋਰ ਦੇ ਵਿੱਚ ਆਪਾਂ ਨੂੰ ਮਾਲਕ ਦੇਖ ਰਿਹਾ ਵਾ, ਕੈਮਰਾ ਹੈਗਾ ਵਾ, ਹੋ ਸਕਦਾ ਗੱਲੇ ਤੇ ਹੋਵੇ, ਹੋ ਸਕਦਾ ਪਿੱਛੇ ਜਿੱਥੇ ਆਪਾਂ ਬੈਠਦੇ ਉੱਥੇ ਹੋਵੇ, ਤੇ ਹੋ ਸਕਦਾ ਆਪਣੀਆਂ ਗੱਲਾਂ ਵੀ ਸੁਣ ਰਿਹਾ ਹੋਵੇ। ਤੇ ਉਹ ਦੂਸਰਾ ਬੰਦਾ ਆਂਦਾ ਕਿ ਠੀਕ ਹੈ ਯਾਰ ਸੁਣੀ ਜਾਵੇ, ਮੈਂ ਇਸ ਗੱਲ ਤੋਂ ਕੀ ਲੈਣਾ। ਉਹ ਉਹਨੂੰ ਆਂਦਾ ਕਿ ਮੇਰੀ ਮੰਨ, ਕੈਮਰਾ ਹੈਗਾ। ਹੁਣ ਸਮਝ ਕੇ ਦੇਖਿਓ ਇਸ ਚੀਜ਼ ਨੂੰ, ਇੱਕ ਬੰਦਾ ਆਪਣਾ ਕੰਮ ਕਰੀ ਜਾ ਰਿਹਾ, ਕਹਿੰਦਾ ਹੋਵੇਗਾ ਕੈਮਰਾ ਯਾਰ, ਮੇਰਾ ਸਿਰ ਨਾ ਖਾ, ਮਤਲਬ ਮੈਂ ਇਸ ਚੀਜ਼ ਚੱਕਰ 'ਚ ਨਹੀਂ ਪੈਣਾ, ਜਿਹੜਾ ਕੰਮ ਕਰਨ ਵਾਲਾ ਜਿਹੜਾ ਉਹਨਾਂ ਨੂੰ ਆਖਿਆ ਏ ਉਹ ਕੰਮ ਕਰੀਏ ਆਪਾਂ, ਹੈਨਾ, ਨਾ ਮੈਂ ਗੱਲੇ ਦੇ ਲਾਗੇ ਜਾਣਾ ਏ, ਨਾ ਮੈਂ ਪੈਸੇ ਕੱਢਣੇ ਆ, ਮੇਰੇ ਵੱਲੋਂ ਕੈਮਰਾ ਹੋਵੇ ਨਾ ਹੋਵੇ, ਮੈਂ ਇਸ ਗੱਲ ਤੋਂ ਕੀ ਲੈਣਾ, ਕੰਮ ਕਰ। ਦੂਸਰਾ ਬੰਦਾ ਦਿਨ ਰਾਤ ਇਹ ਗੱਲ ਕਹਿੰਦਾ ਮੈਂ ਤੈਨੂੰ ਕਹਿਣਾ ਕੈਮਰਾ ਹੈਗਾ ਏ, ਦੂਸਰਾ ਆਂਦਾ ਨਹੀਂ ਹੈਗਾ, ਹੋਵੇ ਨਾ ਹੋਵੇ ਮੈਨੂੰ ਫਰਕ ਨਹੀਂ ਪੈਂਦਾ, ਮੈਂ ਆਪਣਾ ਕੰਮ ਕਰਨਾ, ਮੇਰੀ ਅੱਠ ਘੰਟੇ ਦੀ ਡਿਊਟੀ ਹੈ, ਮੈਂ ਕੰਮ ਕਰਕੇ ਜਾਣਾ ਹੈ, ਮੈਨੂੰ ਆਪਣਾ ਕੰਮ ਨਿਬੇੜਨ ਦੇ। ਇੱਕ ਬੰਦਾ ਕੰਮ ਕਰੀ ਜਾ ਰਿਹਾ, ਉਹ ਕਹਿੰਦਾ ਵੀ ਮੈਂ ਕੈਮਰਾ ਕੁਮਰਾ ਨਹੀਂ ਮੰਨਦਾ ਕਿ ਮਾਈਕ ਲੱਗਾ, ਕੈਮਰਾ ਲੱਗਾ, ਮੈਨੂੰ ਘਰੇ ਬੈਠ ਕੇ ਦੇਖਣ ਡਿਆ ਜਾਂ ਕੁਝ ਵੀ ਹੈ, ਹਨਾ, ਮੇਰੀ ਰਿਕਾਰਡਿੰਗ ਹੋ ਰਹੀ ਹੈ, ਮੈਂ ਇਸ ਗੱਲ ਤੋਂ ਕੀ ਲੈਣਾ, ਜੇ ਹੋਣਗੇ ਤਾਂ ਕਰੀ ਜਾਣ। ਤੇ ਦੂਸਰਾ ਬੰਦਾ ਤੁਰਿਆ ਫਿਰਦਾ ਇਹ ਗੱਲ ਮਤਲਬ ਆ ਕੇ ਪਹਿਲਾਂ ਇੱਕ ਘੰਟਾ ਕਰੇ ਕਿ ਮਾਲਕੋ ਮੈਨੂੰ ਪਤਾ ਤੁਸੀਂ ਮੈਨੂੰ ਦੇਖ ਰਹੇ ਜੇ, ਤੁਸੀਂ ਮੇਰੀ ਆਵਾਜ਼ ਸੁਣ ਰਹੇ ਜੇ, ਠੀਕ ਹੈ, ਤੁਸੀਂ ਸਾਡੇ ਮਾਈ ਬਾਪ ਜੇ, ਤੁਸੀਂ ਸਾਨੂੰ ਰੋਟੀ ਦੇਣੀ ਹੈ, ਤੁਸੀਂ ਸਾਨੂੰ ਕੰਮ ਦਿੱਤਾ ਏ, ਜੌਬ ਦਿੱਤੀ ਹੈ, ਤੁਹਾਡਾ ਕਰਕੇ ਸਾਡੇ ਬੱਚੇ ਪਲ ਰਹੇ ਆ, ਤੁਹਾਡੇ ਕੋਈ ਤਨਖਾਹ ਲੈਣੀ ਹੈ। ਉਹ ਚੱਕਰ ਕੱਢਦਾ ਇਹ ਗੱਲ ਕਰਕੇ ਤੇ ਫੇਰ ਆ ਕੇ ਤੇ ਫਿਰ ਵਿੱਚੋਂ ਕਰਿਆ ਕਰੇ, ਨਹੀਂ ਨਹੀਂ ਆਪ ਨੂੰ ਦੇਖ ਰਹੇ ਤੁਸੀਂ ਮਾਲਕੋ, ਸਾਨੂੰ ਪਤਾ ਸਾਨੂੰ ਦੇਖ ਰਹੇ ਜੇ।
ਹੈ ਨਾ। ਇੱਕ ਬੰਦਾ ਕਹਿੰਦਾ ਕੈਮਰਾ ਲੱਗਾ ਹੋਵੇਗਾ, ਦੇਖੀ ਜਾਵੇ ਜੋ ਮਰਜ਼ੀ ਕਰੇ, ਮੇਰਾ ਕੰਮ ਕੰਮ ਨਿਬੇੜਨਾ ਹੈ, ਇਮਾਨਦਾਰੀ ਨਾਲ ਕੰਮ ਕਰਨਾ ਹੈ। ਤੇ ਦੂਸਰਾ ਜਾਣ ਲੱਗਾ ਫਿਰ ਜੈ ਜੈਕਾਰ ਕਰਕੇ ਇੱਕ ਘੰਟਾ ਪਹਿਲਾਂ ਕੰਮ ਛੱਡ ਕੇ ਬਹਿ ਜੇ ਕਿ ਨਹੀਂ ਨਹੀਂ ਦੇਖ ਰਿਹਾ ਏ। ਜਿਹੜੇ ਕਸਟਮਰ ਉਹਨਾਂ ਉਹਨਾਂ ਨੂੰ ਵੀ ਕਿਹਾ ਕਰੇ ਕਿ ਇੱਥੇ ਭਾਈ ਕੈਮਰਾ ਵਾ, ਸਾਰਾ ਕੁਝ ਦੇਖ ਰਿਹਾ ਹੈ, ਸਾਰਾ ਕੁਝ ਇੱਥੇ ਨੋਟ ਹੋ ਰਿਹਾ ਹੈ ਸਾਡਾ ਸਾਰਾ ਕੁਝ। ਮੈਂ ਇਹ ਮਿਸਾਲ ਦੇ ਰਿਹਾ ਕਿ ਜੇ ਰੱਬ ਹੈ ਵੀ, ਉਹ ਨੋਟ ਵੀ ਕਰ ਰਿਹਾ ਏ, ਉਹ ਜੱਜਮੈਂਟ ਵੀ ਕਰ ਰਿਹਾ ਏ, ਹੈ ਨਾ, ਉਹ ਸਾਡੀਆਂ ਗੱਲਾਂ ਬਾਤਾਂ ਵੀ ਸੁਣ ਰਿਹਾ ਏ ਬੈਠਾ, ਤੇ ਇਸ ਗੱਲ ਤੋਂ ਮੈਨੂੰ ਫਰਕ ਕੀ ਪੈਣਾ ਹੈ? ਫਿਰ ਮੈਂ ਇਹ ਕਹੀ ਜਾਵਾਂ ਮੈਨੂੰ ਪਤਾ ਤੂੰ ਮੈਨੂੰ ਦੇਖ ਰਿਹਾ, ਮੈਨੂੰ ਪਤਾ ਤੂੰ ਮੈਨੂੰ ਸੁਣ ਰਿਹਾ, ਮੈਨੂੰ ਪਤਾ ਤੂੰ ਮੇਰੇ ਸਾਰੇ ਕੰਮ ਨੋਟ ਕਰ ਰਿਹਾ ਤੇ ਕਰੀ ਵੀ ਜਾ ਰਿਹਾ, ਹੈ ਨਾ। ਇਹ ਤੇ ਉਦਾਂ ਹੈ। ਤੇ ਜਿਹੜੀ ਮੈਂ ਗੱਲ ਕਰਦਾ ਸੀ ਕਿ ਡਰ ਤੇ ਉਹਨੂੰ ਹੈ ਇਹਨਾਂ ਚੀਜ਼ਾਂ ਦਾ ਜਿੰਨੇ ਕੁਝ ਗਲਤ ਕਰਨਾ ਹੈ, ਉਹਦੇ ਵਾਸਤੇ ਸਾਰਾ ਕੁਝ ਇੱਥੇ ਤੈਅ ਹੈ, ਬਣਿਆ ਹੋਇਆ ਹੈ। ਤੇ ਜਾਵੇਦ ਸਾਹਿਬ ਇੱਕ ਗੱਲ ਆਪਣੇ ਪਹਿਲੇ ਲੈਕਚਰਾਂ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਜੇ ਰੱਬ ਸੱਚਮੁੱਚ ਹੈ ਤੇ ਮੈਨੂੰ ਕਹਿੰਦੇ ਆ ਤੇਰੇ ਕੋਲ ਜਾ ਕੇ ਹਿਸਾਬ ਮੰਗੇਗਾ, ਕਹਿੰਦਾ ਮੈਂ ਹਿਸਾਬ ਮੰਗਾਂਗਾ, ਸਵਾਲ ਮੈਂ ਕਰਾਂਗਾ। ਇੰਨਾ ਉੱਥੇ ਤਹਿਸ ਨਹਿਸ ਹੋ ਗਿਆ, ਉੱਥੇ ਪੰਜ ਪੰਜ ਸਾਲ ਦੀਆਂ ਬੱਚੀਆਂ ਦੇ ਗੈਂਗ ਰੇਪ ਹੋ ਗਏ ਤੇ ਤੂੰ ਸਿਰਫ ਨੋਟ ਹੀ ਕਰੀ ਗਿਆ। ਸੋਚ ਕੇ ਦੇਖੋ, ਕੋਈ ਮਾੜੇ ਤੋਂ ਮਾੜਾ ਬੰਦਾ ਵੀ ਹੋਵੇਗਾ ਨਾ, ਮਾੜੇ ਤੋਂ ਮਾੜਾ ਬੰਦਾ ਵੀ, ਉਹ ਵੀ ਕਿਸੇ ਦੇ ਉੱਪਰ ਜ਼ੁਲਮ ਹੁੰਦਾ ਵੇਖ ਕੇ ਅਗਾਂਹ ਆ ਹੀ ਜਾਵੇਗਾ। ਉਹ ਪਤਾ ਨਹੀਂ ਛਡਾਉਣ ਜੋਗਾ ਹੈਗਾ ਕਿ ਨਹੀਂ ਹੈਗਾ, ਉਹਦੇ ਵਿੱਚ ਉਹ ਜਿਹੜੇ ਚਾਰ ਪੰਜ ਜਣੇ ਕਿਸੇ ਨੂੰ ਮਾਰਨ ਵਾਲੇ, ਕਤਲ ਕਰਨ ਵਾਲੇ, ਰੇਪ ਕਰਨ ਵਾਲੇ, ਉਹਨਾਂ ਜਿੰਨੀ ਉਹਦੇ ਕੋਲ ਪਾਵਰ ਹੈਗੀ ਕਿ ਨਹੀਂ, ਪਰ ਉਹ ਬਰਦਾਸ਼ਤ ਨਹੀਂ ਕਰ ਪਾਵੇਗਾ। ਪਰ ਇਹ ਇੱਕ ਐਸੀ ਗੱਲ ਹੈ ਕਿ ਉਹ ਭਾਈ ਦੇਖ ਰਿਹਾ ਹੈ, ਕਣ ਕਣ ਦੇ ਵਿੱਚੋਂ ਉਹ ਸਾਰਾ ਕੁਝ ਨੋਟ ਕਰ ਰਿਹਾ, ਦੇਖ ਰਿਹਾ ਹੈ, ਤੇ ਕਦੋਂ ਹਿਸਾਬ ਕਿਤਾਬ ਕਰਨਾ, ਮਰਨ ਤੋਂ ਬਾਅਦ ਜਾ ਕੇ ਸਾਰਾ ਕੁਝ ਜਿੱਦਾਂ ਪ੍ਰਚਾਰਿਆ ਜਾਂਦਾ ਹੈ ਨਾ। ਵੀ ਇਸ ਤੋਂ ਵੱਧ ਤੈਨੂੰ ਕਹਿੰਦੇ ਕਿ ਦੁਆਵਾਂ ਸੁਣਦਾ ਹੈ। ਜਿਹੜੀ ਇੱਕ ਛੋਟੀ ਬੱਚੀ ਦਾ ਜੋ ਹਸ਼ਰ ਕੀਤਾ ਜਾਂਦਾ, ਜਿੱਦਾਂ ਉਹਨੂੰ ਰੋਲਿਆ ਮਧੋਲਿਆ ਤੇ ਮਾਰਿਆ ਜਾਂਦਾ, ਉਸ ਤੋਂ ਵੱਧ ਅਰਦਾਸ ਕੌਣ ਕਰ ਲੇਗਾ? ਉਸ ਤੋਂ ਵੱਧ ਸੱਚੇ ਦਿਲ ਨਾਲ ਯਾਦ ਉਹਨੂੰ ਕੌਣ ਕਰ ਲੇਗਾ? ਗੁਰਦੁਆਰਿਆਂ ਦੇ ਵਿੱਚੋਂ, ਮੰਦਿਰਾਂ ਦੇ ਵਿੱਚੋਂ, ਮਸਜਿਦਾਂ ਦੇ ਵਿੱਚੋਂ ਦੁਆਵਾਂ ਕਰਕੇ, ਅਰਦਾਸਾਂ ਕਰਵਾ ਕੇ ਵੀ ਆਹ ਫਲਾਣੇ ਦਾ ਕੰਮ ਹੈ ਜੀ, ਇਹਦੇ ਪੇਪਰ ਰੁਕੇ ਹੋਏ, ਇਹਦਾ ਵੀਜ਼ਾ ਰੁਕਿਆ ਹੋਇਆ, ਇਹਦਾ ਆਹ ਰੁਕਿਆ ਹੋਇਆ ਹੈ, ਉਹ ਇੱਕ ਜਿਹੜਾ ਧਾਰਮਿਕ ਉੱਥੇ ਸੇਵਾਦਾਰ ਹੈ ਉਹਦੇ ਰਾਹੀਂ ਕਰਵਾ ਕੇ ਅਸੀਂ ਕਹਿੰਦੇ ਮੇਰੀਆਂ ਪੂਰੀਆਂ ਪੈ ਗਈਆਂ। ਤੇ ਇੱਕ ਉਸ ਬੱਚੀ ਤੋਂ ਵੱਧ ਦਰਦ ਦੇ ਨਾਲ ਤੇ ਸੱਚੇ ਦਿਲ ਨਾਲ ਉਹਨੂੰ ਕੌਣ ਆਵਾਜ਼ ਮਾਰ ਸਕਦਾ? ਪਤਾ ਹੈ ਨਾ ਇੱਥੇ ਚਾਰ ਚਾਰ ਸਾਲ ਦੇ ਬੱਚੇ ਜਿਹੜੇ ਕਤਲ ਕਰਕੇ ਇੱਕ ਜਲੰਧਰ ਦੇ ਵਿੱਚ ਕਿ ਕਿੱਥੇ ਉੱਤੇ ਜਿਉਂਦਾ ਹੀ ਦੱਬਤਾ ਸੀ। ਜਦੋਂ ਉਹਦਾ ਪੋਸਟਮਾਰਟਮ ਹੋਇਆ ਕਹਿੰਦੇ ਵੀ ਇਹਦੇ ਸਾਹ ਚੱਲਦੇ ਸੀ, ਜਦੋਂ ਇੱਕ ਔਰਤ ਨੇ ਮੋਪੜ ਤੇ ਲਿਆ ਕੇ ਤੇ ਉਹਨੂੰ ਉੱਤੇ ਮਿੱਟੀ ਪਾ ਕੇ ਤੇ ਟੋਆ ਕੱਢ ਕੇ ਦੱਬਤਾ ਸੀ। ਉਹ ਤੋਂ ਬਾਅਦ ਮਤਲਬ ਦਿਲੋਂ ਹੋਰ ਹੋਰ ਫਰਿਆਦਾਂ ਕਿੱਦਾਂ ਦੀਆਂ ਹੋਣਗੀਆਂ, ਹੈ ਨਾ? ਤੇ ਜੇ ਉਹਨਾਂ ਦੀਆਂ ਨਹੀਂ ਸੁਣ ਰਿਹਾ ਤੇ ਤੁਹਾਡੀਆਂ ਮੇਰੀਆਂ ਕਿੰਨੇ ਸੁਣਨੀਆਂ ਨੇ? ਜੇ ਦਰਦ ਨਾਲ ਹੀ ਜਿਹਦੀ ਬੰਦੇ ਦੀ ਗਰਦਨ ਦੇ ਉੱਪਰ ਛੁਰਾ ਫਿਰ ਰਿਹਾ ਹੋਵੇ, ਉਹ ਤੋਂ ਬਾਅਦ ਹੈ ਨਾ ਕਿ ਹੁਣ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਵੀ ਚੱਲ ਰਿਹਾ, ਕਹਿ ਜਾਂਦੇ ਇਹ ਤੇ ਪਿਛਲਾ ਲੈਣਾ ਦੇਣਾ ਹੈ। ਤੇ ਆਪਾਂ ਇਹ ਮੰਨੀਏ ਕਿ ਸਾਹਿਬਜ਼ਾਦਿਆਂ ਨੇ ਪਿਛਲੇ ਜਨਮ ਦੇ ਵਿੱਚ ਕੁਕਰਮ ਕੀਤੇ ਹੋਣਗੇ ਤਾਂ ਕਰਕੇ ਇੱਥੇ ਆਹ ਸਜ਼ਾਵਾਂ ਮਿਲੀਆਂ ਉਹਨਾਂ ਨੂੰ, ਇਹ ਸਜ਼ਾਵਾਂ ਰੱਬ ਨੇ ਦਿੱਤੀਆਂ। ਸਾਡੇ ਕੋਲ ਜਵਾਬ ਵੀ ਬੜੇ ਇਹਨਾਂ ਚੀਜ਼ਾਂ ਦੇ।
ਹੈ ਨਾ, ਕਿ ਉਹਨਾਂ ਨੇ ਤੇ ਚੋਜ ਕੀਤੇ, ਉਹਨਾਂ ਨੇ ਤੇ ਦਿਖਾਉਣਾ ਸੀ ਦੁਨੀਆ ਨੂੰ, ਪਤਾ ਨਹੀਂ ਕੀ ਕੁਛ ਹੈ। ਤੇ ਇਹ ਸਾਰਾ ਕੁਛ ਜਿਹੜਾ ਹੈ, ਤੇ ਉਸ ਮੈਂ ਜਿਹੜੀ ਚਰਚਾ ਦੀ ਗੱਲ ਕਰਦਾ ਸੀ ਕਿ ਅੱਛੀ ਗੱਲਬਾਤ ਹੈ, ਇੱਦਾਂ ਦੀਆਂ ਚਰਚਾ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ। ਤੇ ਬਿਨਾਂ ਗੱਲ ਤੋਂ ਹੀ ਕਮਰਾ ਲਾਓ ਕੇ ਤੇ ਆਪੇ ਥਾਪੀਆਂ ਮਾਰੀ ਜਾਣੀਆਂ, ਸਾਡੀ ਜਿੱਤ ਹੋ ਗਈ, ਸਾਡੀ ਜਿੱਤ ਹੋ ਗਈ। ਤੁਸੀਂ ਤਾਂ ਭਾਈ ਪੁਆਇੰਟ ਰੱਖੇ ਆ, ਰੱਬ ਤੇ ਤੁਸੀਂ ਵੀ ਨਹੀਂ ਰੱਖਿਆ। ਜੇ ਦੂਸਰੇ ਪਾਸੇ ਵੀ ਸਿਰਫ ਪੁਆਇੰਟ ਹੀ ਰੱਖੇ ਆ, ਹੈ ਨਾ, ਉਸ ਚੀਜ਼ ਦੇ ਉੱਪਰ ਉਹ ਜਾਵੇਦ ਸਾਹਿਬ ਨੇ ਇੱਕ ਮਿਸਾਲ ਬੜੀ ਸੋਹਣੀ ਦਿੱਤੀ ਸੀ। ਕਹਿੰਦਾ ਮੈਨੂੰ ਕਿਹਾ ਜਾ ਰਿਹਾ ਕਿ ਤੂੰ ਸਾਬਤ ਕਰ ਰੱਬ ਹੈ ਨਹੀਂ, ਭਾਈ ਇਹ ਤੁਹਾਡਾ ਪ੍ਰੋਡਕਟ ਹੈ। ਕੋਈ ਬੰਦਾ ਕਵੇ ਕਿ ਕੇਤਲੀ ਹਵਾ ਦੇ ਵਿੱਚ ਘੁੰਮ ਰਹੀ ਸੀ, ਹੈ ਨਾ, ਤੇ ਸਾਹਮਣੇ ਬੰਦਾ ਬੈਠਾ ਉਹਨੂੰ ਕਵੇ ਸਾਬਤ ਕਰਕੇ ਨਹੀਂ ਘੁੰਮ ਰਹੀ। ਉਹ ਕਹਿੰਦਾ ਮੈਂ ਕਿਉਂ ਸਾਬਤ ਕਰਾਂ, ਤੂੰ ਦੇਖ ਕੇ ਆਇਆ, ਤੂੰ ਦੱਸ ਕਿਵੇਂ ਹਵਾ ਦੇ ਵਿੱਚ ਉਹ ਕੇਤਲੀ ਘੁੰਮ ਰਹੀ ਸੀ। ਉਹ ਮਿਸਾਲ ਉਹਨਾਂ ਨੇ ਦਿੱਤੀ ਸੀ। ਉਹ ਕਹਿੰਦਾ ਕਿ ਜਿਹੜਾ ਬੰਦਾ ਦੇਖ ਕੇ ਆਇਆ, ਜਿਹਨੇ ਕਿਹਾ ਹੈ ਕਿ ਹਵਾ ਦੇ ਵਿੱਚ ਮੈਂ ਕੇਤਲੀ ਘੁੰਮਦੀ ਦੇਖੀ ਹੈ, ਤੂੰ ਦੱਸ ਨਾ ਕਿੱਦਾਂ ਘੁੰਮ ਰਹੀ ਸੀ। ਤੂੰ ਮੈਨੂੰ ਕਹੀ ਜਾ ਰਿਹਾ ਕਿ ਮੈਂ ਕੇਤਲੀ ਦੇਖ ਕੇ ਆਇਆ, ਤੂੰ ਦੱਸ ਕਿੱਦਾਂ ਕਿਉਂ ਨਹੀਂ ਘੁੰਮ ਸਕਦੀ। ਜਿਹੜੀ ਬੰਦੇ ਨੇ ਜਿਹੜੀ ਦਲੀਲ ਰੱਖੀ ਹੈ ਉਹਨੂੰ ਐਕਸਪਲੇਨ ਉਹਨੂੰ ਹੀ ਕਰਨਾ ਪੈਣਾ। ਜਿਹਨੇ ਪ੍ਰੋਡਕਟ ਆਪਣਾ ਰੱਖਿਆ ਹੈ, ਜਿਹੜੀ ਚੀਜ਼ ਉਹਨੇ ਕਿਹਾ ਹੈ ਕਿ ਹੈਗੀ ਹੈ, ਮਹਿਸੂਸ ਹੁੰਦੀ, ਦੇਖੀ, ਸੁਣਦੀ ਹੈ, ਅਰਦਾਸਾਂ ਫਰਿਆਦਾਂ ਸੁਣਦੀ, ਹਿਸਾਬ ਕਿਤਾਬ ਕਰਦੀ, ਐਡਾ ਤਗੜਾ ਉਹਦਾ ਲੇਖਾ ਜੋਖਾ ਦਿੱਤਾ ਹੈ, ਤੇ ਭਾਈ ਸਾਬਤ ਧਾਰਮਿਕ ਬੰਦੇ ਨੂੰ ਹੀ ਕਰਨਾ ਪੈਣਾ ਹੈ। ਜਿਹੜਾ ਨਾ ਮੰਨਣ ਵਾਲਾ ਉਹ ਉਹ ਤੇ ਸਿਰਫ ਇੰਨਾ ਕਹਿ ਸਕਦਾ ਨਾ ਮੇਰਾ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਹੈ। ਸੋ ਇਸ ਕਰਕੇ ਇਦਾਂ ਦੀਆਂ ਚਰਚਾ ਜਿਹੜੀਆਂ ਨੇ ਬੜੀਆਂ ਅੱਛੀਆਂ ਨੇ, ਬੜੇ ਸੋਹਣੇ ਤਰੀਕੇ ਨਾਲ ਉੱਥੇ ਜਿਹੜੀ ਆ ਵਿਚਾਰ ਚਰਚਾ ਹੋਈ, ਕਰੀਬ ਦੋ ਘੰਟੇ ਦੀ ਆ, ਤੇ ਉਹ ਸੁਣ ਕੇ ਉਹ ਤੋਂ ਬੜੀ ਵਧੀਆ ਸਿੱਖਿਆ ਲਈ ਜਾ ਸਕਦੀ ਹੈ ਕਿ ਇਹ ਧਾਰਮਿਕ ਜਦੋਂ ਚਰਚਾ ਹੋਵੇ ਇੱਕ ਆਸਤਿਕ ਨਾਸਤਿਕ ਦੀ, ਰੱਬ ਨੂੰ ਮੰਨਣਾ ਜਾਂ ਨਾ ਮੰਨਣ ਵਾਲੇ ਤੇ, ਉੱਥੇ ਜ਼ਰੂਰੀ ਨਹੀਂ ਗਾਲੀ ਗਲੋਚ ਜਿੱਦਾਂ ਸਾਡੇ ਕਮੈਂਟਾਂ ਦੇ ਵਿੱਚ ਕਰਦੇ ਆ, ਹੋ ਸਕਦਾ ਕਰਨ ਵੀ, ਇਹ ਕੋਈ ਹੱਲ ਨਹੀਂ ਹੁੰਦਾ। ਤੁਸੀਂ ਗੱਲ ਸੁਣੋ ਤੇ ਉਹਦਾ ਜਵਾਬ ਦਿਓ, ਸਹਿਮਤੀ ਅਸਹਿਮਤੀ ਉਹ ਤੁਹਾਡੇ ਤੇ ਡਿਪੈਂਡ ਕਰਦੀ ਹੈ। ਸੋ ਅੱਛੀ ਗੱਲਬਾਤ ਸੀ ਇਦਾਂ ਦੀਆਂ। ਮਤਲਬ ਹੁਣ ਪੰਜਾਬੀ ਪੋਡਕਾਸਟ ਮੈਂ ਸੁਣਨੋਂ ਹੀ ਹਟ ਗਿਆ, ਕਿਉਂਕਿ ਉਹਦੇ ਵਿੱਚ ਆ ਕੇ ਬੈਠ ਜਾਣਾ ਹੈ, ਇੱਕ ਹੱਸਣਾ ਉਹਨਾਂ ਦਾ ਜਿਹੜਾ ਫੇਕ ਹੁੰਦਾ ਹੈ, ਦੂਸਰਾ ਉਹਨੂੰ ਕਹੀ ਜਾਣਾ ਬੋਲੋ ਜੀ ਤੁਸੀਂ ਬੜੇ ਸੋਹਣੇ ਲੱਗ ਰਹੇ ਜੀ, ਬੋਲੋ ਜੀ ਬਹੁਤ ਵਧੀਆ ਲੱਗ ਰਿਹਾ ਹੈ, ਤੁਸੀਂ ਆਪਣੇ ਬਾਰੇ ਹੋਰ ਦੱਸੋ ਜੀ। ਉਹ ਵਿਚਾਰਾ ਪੰਦਰਾਂ ਮਿੰਟ ਗੱਲ ਕਰਦਾ ਹੈ, ਉਹਨੂੰ ਫਿਰ ਕਿਹਾ ਜਾਂਦਾ ਜੀ ਹੋਰ ਤੁਸੀਂ ਆਪਣੇ ਬਾਰੇ ਦੱਸੋ, ਹੈ ਨਾ। ਕੋਈ ਮੈਨੂੰ ਲੱਗਦਾ ਕਿ ਸਿਰ ਪੇਰ ਜੇ ਨਹੀਂ ਹੁੰਦਾ। ਚੰਗੇ ਵਧੀਆ ਸੂਝਵਾਨ ਬੜੇ ਅੱਛੇ ਅੱਛੇ ਪੰਜਾਬ ਦੇ ਵਿੱਚ ਪ੍ਰੋਫੈਸਰ ਨੇ, ਬੁਲਾਰੇ ਨੇ, ਜਿਨ੍ਹਾਂ ਨਾਲ ਸੋਹਣੀ ਗੱਲਬਾਤ ਕੀਤੀ ਜਾ ਸਕਦੀ ਹੈ। ਕੁਝ ਜਿਹੜੇ ਪੜ੍ਹੇ ਲਿਖੇ ਰਿਪੋਰਟਰ ਨੇ ਉਹ ਗੱਲਬਾਤ ਕਰਦੇ, ਉਹਨਾਂ ਦੇ ਪੋਡਕਾਸਟ ਸੁਣਨ ਵਾਲੇ ਹੁੰਦੇ ਆ, ਸੋਹਣੀ ਗੱਲ ਵੀ ਕਰਦੇ।